Dillan Di Saanjh Sanjha T V ਤੇ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਦੁਨੀਆ ਭਰ ਦੇ ਦਰਸ਼ਕ, ਜਦੋਂ ਪਿਛਲੀ ਵਾਰੀ ਗੱਲਬਾਤ ਹੋਈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇੱਕ ਇਹੋ ਜਿਹਾ ਟਰਸਟ ਹੈ, ਦੁਨੀਆ ਭਰ ਦੇ ਵਿੱਚ ਕੰਮ ਕਰ ਰਿਹਾ ਹੈ, ਜਿਹਨੇ ਇੱਕ ਇਹੋ ਜਿਹੇ ਰਿਕਾਰਡ ਕਾਇਮ ਕੀਤੇ ਨੇ, ਜੇ ਗਿਨੀਜ਼ ਬੁੱਕ ਆਫ ਰੈਕੋਰਡ ਦੇ ਵਿੱਚ ਇਹਨੂੰ ਦਰਜ ਵੀ ਕੀਤਾ ਜਾਂਦਾ ਤਾਂ ਵੀ ਥੋੜ੍ਹਾ ਹੈ, ਕਿਉਂਕਿ ਹਰ ਵਿਅਕਤੀ ਆਪਣੀ ਦਸਾਂ ਨੌਆਂ ਦੀ ਕਿਰਤ ਦੇ ਵਿੱਚੋਂ ਕਹਿੰਦਾ ਕਿ ਮੈਂ ਦਸਵੰਧ ਕੱਢਣਾ, ਦਸਵਾਂ ਹਿੱਸਾ ਕੱਢਣਾ। ਦੁਨੀਆ ਦਾ ਕਿਹੜਾ ਇਹੋ ਜਿਹਾ ਸ਼ਖਸ ਹੈ ਜਿਹੜਾ ਕਹਿੰਦਾ ਨਹੀਂ, ਦਸ ਵੰਦ ਨਹੀਂ ਬਲਕਿ ਦਸਵੰਧ ਹੈ ਜਿਹੜਾ ਮੈਂ ਆਪਣੇ ਘਰ ਦੇ ਪਰਿਵਾਰ ਦੇ ਖਰਚੇ ਚਲਾਉਣੇ ਆ, ਬਾਕੀ ਜੋ ਕੁਛ ਹੈ ਮੇਰਾ, ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ, ਫਾਊਂਡਰ, ਇਨਸਾਨੀਅਤ ਨੂੰ ਪਿਆਰ ਕਰਨ ਵਾਲੀ ਇੱਕ ਰੂਹ ਡਾਕਟਰ ਐਸ ਪੀ ਸਿੰਘ ਓਬਰਾਏ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਓਬਰਾਏ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਪ੍ਰੋਗਰਾਮ Dillan Di Saanjh ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਪਿਛਲੀ ਵਾਰੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਆ, ਮੈਂ ਸ਼ੁਰੂ ਹੀ ਇੱਥੋਂ ਕਰ ਲਵਾਂ, ਬਾਕੀ ਕਾਰਜਾਂ ਦੀ ਗੱਲ ਕਰਦੇ ਹਾਂ ਆਪਾਂ, ਕਿ ਉਸ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਇਹ ਤਾਂ ਹੈ ਨਹੀਂ ਕਿ ਪਹਿਲਾਂ ਤੀਹ ਏਕੜ ਜ਼ਮੀਨ ਲੈਣੀ, ਉਸ 'ਤੇ ਕਰੋੜਾਂ ਰੁਪਏ ਲਾ ਕੇ ਉਹਦੀ ਕੰਸਟਰਕਸ਼ਨ ਕਰਨੀ, ਫਿਰ ਸਟਾਫ ਤੁਹਾਡਾ ਪੂਰਾ ਚੱਲ ਰਿਹਾ, ਬੱਚਿਆਂ ਦੀਆਂ ਫੀਸਾਂ ਨੇ, ਕਰੋੜਾਂ ਰੁਪਏ ਮਹੀਨੇ ਦਾ ਖਰਚਾ ਹੈ। ਸਵਾਲ ਆਇਆ ਸੀ ਕਿ ਓਬਰਾਏ ਸਾਹਿਬ ਨੂੰ ਜ਼ਰੂਰ ਪੁੱਛਿਓ ਕਿ ਇਹ ਕਰੋੜਾਂ ਰੁਪਈਆ ਜਿਹੜਾ ਖਰਚ ਹੋਣਾ ਹੈ, ਆਉਣਾ ਕਿੱਥੋਂ ਹੈ? ਥੋੜ੍ਹਾ ਜਿਹਾ ਵੀ ਤਾਂ ਕਲੀਅਰ ਕਰੋ ਨਾ। ਯੂਨੀਵਰਸਿਟੀ ਤਾਂ ਬਣ ਗਈ, ਸੇਵਾ ਲੰਗਰ ਤੁਸੀਂ ਸ਼ੁਰੂ ਕਰਤਾ ਵਿੱਦਿਆ ਦਾ, ਪੈਸਾ ਕਿੱਥੋਂ ਆਏਗਾ?
ਜੀ ਸਰਦਾਰ ਕੁਲਦੀਪ ਸਿੰਘ ਜੀ, ਮੈਂ ਕਿਉਂਕਿ ਬਹੁਤ ਥੱਲੋਂ ਉੱਠਿਆ
ਜੀ,
ਤਿੰਨ ਸੌ ਬਾਨਵੇਂ ਰੁਪਏ ਦੀ ਨੌਕਰੀ ਤੋਂ ਮੈਂ ਸਟਾਰਟ ਕੀਤਾ ਸੀਗਾ।
ਜੀ।
ਚਲੋ ਮੇਰੀ ਕੜੀ ਮਿਹਨਤ ਹੈ, ਇਮਾਨਦਾਰੀ ਹੈ, ਮਤਲਬ ਕਿ ਵਾਹਿਗੁਰੂ ਦਾ ਪੂਰਾ ਸਾਥ ਰਿਹਾ, ਸਿਰ ਤੇ ਹੱਥ ਰਿਹਾ ਮੇਰੇ, ਅਸੀਂ ਸਟੈਪ ਚੜ੍ਹਦੇ ਚੜ੍ਹਦੇ ਪਹੁੰਚੇ ਹਾਂ। ਤੇ ਹਰ ਚੀਜ਼ ਨੂੰ ਮੈਂ ਪ੍ਰੈਕਟੀਕਲ ਲਿਆ, ਚਾਹੇ ਮੇਰੇ ਕੋਲ ਦਸ ਬੰਦੇ ਕੰਮ ਕਰਦੇ ਸੀ ਤੇ ਮੈਂ ਉਹਨੂੰ ਸਿਸਟਮ ਨੂੰ ਸੰਭਾਲਿਆ। ਉਸ ਤੋਂ ਬਾਅਦ ਇੱਕ ਇਹੋ ਜਿਹਾ ਟਾਈਮ ਆਇਆ ਜਦੋਂ ਮੈਂ ਹੋਟਲ ਲਾਈਨ ਵਿੱਚ ਸੀ, ਮੇਰੇ ਕੰਸਟਰਕਸ਼ਨ ਕੰਮ ਚੱਲਦੇ ਸੀ ਤੇ ਹਜ਼ਾਰ ਤੋਂ ਉੱਤੇ ਜਿਹੜਾ ਸੀ ਵਰਕਰ ਮੇਰੇ ਕੋਲ ਕੰਮ ਕਰਦਾ ਸੀ, ਤੇ ਮੈਂ ਉਹਨਾਂ ਨੂੰ ਵੀ ਸੰਭਾਲਿਆ।
ਹੂੰ ਹੂੰ ਹੂੰ
ਉਦੋਂ ਵੀ ਸਾਡੇ ਖਰਚੇ ਬਹੁਤ ਸੀ, ਵੀ ਪੈਸਾ ਆਉਣਾ ਕਿੱਥੋਂ ਹੈ, ਜਾਣਾ ਕਿੱਥੋਂ, ਇਹ ਅਕਾਊਂਟਿੰਗ ਬਹੁਤ ਜ਼ਰੂਰੀ ਹੁੰਦੀ ਹੈ। ਸੋ ਮੈਂ ਇੱਕ ਪ੍ਰੈਕਟੀਕਲ ਬੰਦਾ ਹੋਣ ਦੇ ਕਰਕੇ ਨਾ ਜੀ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਦੋਂ ਸ਼ੁਰੂ ਕੀਤਾ ਹੈ ਤੇ ਲੋਕ ਦੋ ਹਜ਼ਾਰ ਗਿਆਰਾਂ ਵਿੱਚ ਕਹਿ ਰਹੇ ਸੀ ਮੈਨੂੰ, ਗਿਆਰਾਂ ਬਾਰਾਂ ਚ, ਉਹ ਕਹਿੰਦੇ ਯਾਰ ਇੱਥੇ ਇੰਨੇ ਖਰਚੇ ਖਰਚੇ ਹੋ ਰਹੇ ਵੀ ਤੁਸੀਂ ਡੋਨੇਸ਼ਨ ਲੈਂਦੇ ਨਹੀਂ ਕਦੋਂ, ਤੇ ਕਿੱਦਾਂ ਚੱਲੂਗਾ
ਜੀ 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 ਹੂੰ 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 ਮੈਂ ਉਹੀ ਤਾਂ ਉਹੀ ਮੇਰੇ ਮਨ 'ਚ ਵੀ ਆ ਰਿਹਾ ਸੀ ਜਿਹੜਾ ਸਵਾਲ ਮੈਨੂੰ ਪਿਛਲਾ ਪ੍ਰੋਗਰਾਮ ਦੇਖ ਕੇ ਦਰਸ਼ਕਾਂ ਨੇ ਪੁੱਛਿਆ ਕਿ ਤੁਸੀਂ ਡਾਕਟਰ ਸਾਹਿਬ ਨੂੰ ਸਵਾਲ ਹੀ ਨਹੀਂ ਪੁੱਛਿਆ ਹੈ।
ਜੀ।
ਹਾਂਜੀ।
ਤੇ ਮੈਂ ਫਿਰ ਦੱਸਿਆ ਉਹਨਾਂ ਨੂੰ, ਮੈਂ ਕਿਹਾ ਜੀ ਕੋਈ ਲੋੜ ਨਹੀਂ ਪੈਣੀ, ਮੈਂ ਇੱਕ ਸਿਸਟਮ ਇਹੋ ਜਿਹਾ ਬਣਾਇਆ ਹੋਇਆ ਔਰ ਦੇਖੋ ਅੱਜ ਪੰਦਰਾਂ ਸਾਲ ਹੋ ਗਏ ਨੇ, ਕੋਈ ਥੋਟ ਨਹੀਂ ਆਈ।
ਹੂੰ
ਉਹ ਤਾਂ ਦੇਖੋ ਵਾਹਿਗੁਰੂ ਦਾ, ਮੈਂ ਤਾਂ ਆਪਣੇ ਨੂੰ ਲੱਕੀ ਸਮਝਦਾ ਕਿ ਉਹਨੇ ਆਪਣਾ ਖੀਸਾ ਮੈਨੂੰ ਦੇ ਦਿੱਤਾ ਤੇ ਨਾਲ ਹੀ ਮੈਨੂੰ ਇਹ ਵੀ ਦੇਤੀ ਹੈ, ਪਾਵਰ ਪਾਵਰ ਅਟਾਰਨੀ ਹੈ ਵੀ ਭਾਈ ਤੂੰ ਪੈਸਾ ਲਈ ਚੱਲ ਤੇ ਖਰਚੀ ਚੱਲ, ਖਰਚੀ ਚੱਲ, ਕੋਈ ਥੋਟ ਆਉਂਦੀ ਨਹੀਂ ਹੈ।
ਖੀਸਾ ਮੇਰਾ ਹੱਥ ਤੇਰਾ। ਜੀ ਜੀ ਜੀ।
ਸੋ ਇਸੇ ਤਰ੍ਹਾਂ ਜਿੱਦਾਂ ਹੁਣ ਟਰਸਟ ਚੱਲ ਰਿਹਾ ਸਾਡਾ, ਸਾਨੂੰ ਪੰਦਰਾਂ ਸਾਲ ਤੋਂ ਕੋਈ ਲੋੜ ਨਹੀਂ ਪਈ, ਕਿਸੇ ਤੋਂ ਪੈਸਾ ਨਹੀਂ ਲਿਆ ਸੀ। ਯੂਨੀਵਰਸਿਟੀ ਜਿਹੜੀ ਟੋਟਲੀ ਡਿਫਰੈਂਟ ਹੋ ਗਿਆ, ਕਿਉਂਕਿ ਇਹਦੇ ਵਿੱਚ ਸਾਡੇ ਕੀ ਕਿ ਹੁਣ ਅੱਜ ਦੀ ਡੇਟ ਸਾਡੇ ਜਿਹੜੇ ਸਾਡਾ ਜਿਹੜਾ ਇੰਸਟੀਚਿਊਟ ਚੱਲ ਰਿਹਾ ਨਾ ਜੀ, ਸਾਡਾ ਪੰਜ ਛੇ ਲੱਖ ਦਾ ਖਰਚਾ ਮਹੀਨੇ ਦਾ, ਜ਼ਿਆਦਾ ਨਹੀਂ ਹੈਗਾ ਇਸ ਵੇਲੇ।
ਹੂੰ ਇਸ ਵੇਲੇ।
ਲੇਕਿਨ ਹੁਣ ਜਿੱਦਾਂ ਦੋ ਸੌ ਬੱਚਿਆਂ ਦੀਆਂ ਫੀਸਾਂ ਦੇ ਦਿੱਤੀਆਂ ਸੀ, ਫਿਰ ਅਸੀਂ ਜਿਹੜੇ ਕੋਰਸਸ ਲਏ ਨੇ ਉਹਨਾਂ ਦੀਆਂ ਫੀਸਾਂ ਜਮ੍ਹਾਂ ਕਰਾਉਣੀਆਂ ਯੂਨੀਵਰਸਿਟੀ ਨੂੰ। ਅੱਜ ਜਿੱਦਾਂ ਦੱਸਿਆ ਨਾ ਸਾਨੂੰ ਗ੍ਰੈਜੂਏਸ਼ਨ ਹੋ ਗਈ, ਪੋਸਟ ਗ੍ਰੈਜੂਏਸ਼ਨ ਸਾਨੂੰ ਮਿਲ ਗਈ ਹੈ, ਉਹਨਾਂ ਦੀ ਫੀਸਾਂ ਵੀ ਜਮ੍ਹਾਂ ਕਰਾ ਦਿੱਤੀਆਂ ਸੀ। ਸੋ ਇਹ ਖਰਚੇ ਤਾਂ ਹੈ ਹੀ ਹੈ ਨਾ ਜੀ, ਇਹ ਯੂਨੀਵਰਸਿਟੀ ਨੂੰ ਜਾਣੇ ਜਾਣੇ ਆ।
ਓਕੇ।
ਔਰ ਬੱਚਿਆਂ ਦੀ ਗਿਣਤੀ ਅੱਜ ਦੋ ਸੌ ਹੈ, ਵੱਧ ਕੇ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ ਹੋਣੀ ਹੈ ਨਾ ਜੀ, ਉਹ ਵੀ ਫੀਸਾਂ ਦੇਣੀਆਂ, ਸਾਰਾ ਅਸੀਂ ਕੈਲਕੂਲੇਟ ਕੀਤਾ ਹੋਇਆ।
ਹੂੰ ਹੂੰ ਹੂੰ
ਤੇ ਹੁਣ ਖਰਚਾ ਇੰਨਾ ਕੁ ਹੈਗਾ ਤੇ ਇੱਕ ਸਾਲ ਬਾਅਦ ਸਾਡਾ ਖਰਚਾ ਜਿਹੜਾ ਵੱਧ ਕੇ ਪੰਦਰਾਂ ਸੋਲਾਂ ਲੱਖ ਰੁਪਇਆ, ਪੰਦਰਾਂ ਜਾਂ ਸੋਲਾਂ ਜਾਂ ਵੀਹ ਲੱਖ ਰੁਪਇਆ ਖਰਚਾ ਸਾਡਾ ਮਹੀਨੇ ਦਾ ਇਹ ਹੋ ਜਾਣਾ। ਉਦੋਂ ਬਾਅਦ ਜਦੋਂ ਫੁੱਲ ਫਲੈਜ ਬਣ ਜਾਂਦੀ ਹੈ ਤੇ ਫਿਰ ਸਾਡਾ ਖਰਚਾ ਯੂਨੀਵਰਸਿਟੀ ਬਣ ਜਾਂਦੀ, ਸਾਡਾ ਖਰਚਾ ਸੱਠ ਸੱਤਰ ਲੱਖ ਜਾਂ ਅੱਸੀ ਲੱਖ ਇਹ ਸਾਡਾ ਆਉਣਾ ਹੀ ਆਉਣਾ ਮਹੀਨੇ ਦਾ ਖਰਚਾ ਇਹ ਆਉਣਾ।
ਓਕੇ। ਯੂਨੀਵਰਸਿਟੀ ਇਹ ਆਉਣਾ ਹੀ ਆਉਣਾ
ਲੇਕਿਨ ਇਹਨੂੰ ਮੈਂ ਦੂਸਰੀ ਤਰ੍ਹਾਂ ਕੈਲਕੂਲੇਟ ਕਰਕੇ ਮੈਂ ਇੱਕ ਕਰੋੜ ਰੁਪਏ ਰੱਖਿਆ ਕਿ ਇੱਕ ਕਰੋੜ ਰੁਪਏ ਸਾਡਾ ਸਾਲ ਦਾ ਖਰਚਾ, ਮਹੀਨੇ ਮਹੀਨੇ ਦਾ ਖਰਚਾ, ਮਹੀਨੇ ਦਾ ਇਹ ਹੋਣਾ ਹੀ ਹੋਣਾ।
ਯੂਨੀਵਰਸਿਟੀ ਦਾ ਆਉਣਾ, ਮਹੀਨੇ ਦਾ ਖਰਚਾ ਆਉਣਾ ਹੀ ਆਉਣਾ।
ਸੋ ਉਹ ਜਿਹੜਾ ਸਾਡਾ ਹੁਣ ਬਾਰਾਂ ਤੋਂ ਪੰਦਰਾਂ ਕਰੋੜ ਰੁਪਏ ਸਾਲ ਦਾ ਜਿਹੜਾ ਹੈ, ਉਹ ਅਸੀਂ ਜਨਰੇਟ ਕਿੱਥੋਂ ਕਰਨਾ ਹੈ?
ਹੂੰ ਹੂੰ
ਦੇਖੋ
ਆਹੋ, ਰਸੀਦ ਬੁੱਕ ਮੈਂ ਤੁਹਾਡਾ ਦਫ਼ਤਰ ਦੇਖ ਕੇ ਆਇਆ ਪਟਿਆਲੇ ਦੇ ਵਿੱਚ, ਤੁਹਾਡੇ ਕੋਲ ਤਾਂ ਰਸੀਦ ਬੁੱਕ ਹੀ ਹੈ ਨਹੀਂ। ਜੇ ਤੇ ਕੋਈ ਡੋਨੇਸ਼ਨ ਦੇਵੇ ਅਗਲਾ ਕਹਿੰਦਾ ਨਹੀਂ ਜੀ ਲਓ ਮੇਰਾ ਪੰਜਾਹ ਹਜ਼ਾਰ ਡਾਲਰ ਤੁਸੀਂ ਲਿਖ ਲਓ, ਤੁਸੀਂ ਤਾਂ ਕਹੇ ਐਕਸੈਪਟ ਹੀ ਨਹੀਂ ਕਰਦੇ।
ਨਹੀਂ ਨਹੀਂ ਲੈਂਦੇ। ਤੇ ਮੇਰੇ ਹੁਣ ਇਹ ਹੁੰਦਾ ਵੀ ਕਿ ਸਿਸਟਮ ਇਸ ਤਰੀਕੇ ਨਾਲ ਬਣਾਵਾਂ। ਦੇਖੋ ਅੱਜ ਤਾਂ ਮੈਂ ਬੈਠਾ ਇੱਥੇ, ਕਿੰਨੇ ਕੁ ਸਾਲ ਜੀਣਾ, ਹਰ ਬੰਦੇ ਨੇ ਜਾਣਾ ਹੀ ਹੈ ਨਾ ਜੀ, ਦੋ ਸਾਲ, ਚਾਰ ਸਾਲ, ਪੰਜ ਸਾਲ, ਪਤਾ ਤਾਂ ਇੱਕ ਪਲ ਦਾ ਨਹੀਂ ਹੈ ਪਤਾ ਤੇ ਇੱਥੋਂ ਸਟੂਡੀਓ 'ਚ ਨਿਕਲ ਕੇ ਸਾਡੇ ਨਾਲ ਕੀ ਹੋਣਾ ਸਾਨੂੰ ਪਤਾ ਨਹੀਂ ਹੈ।
ਜੀ ਬਿਲਕੁਲ ਬਿਲਕੁਲ। ਕਹਾਂ ਬਿਸਾਸ ਇਸ ਭਾਂਡੇ ਕਾ ਇਤਨਾ ਕੁ ਲਾਗਾ ਠਣਕਾ।
ਹਾਂ ਹਾਂ ਲੇਕਿਨ ਮੈਂ ਇਹ ਚਾਹੁੰਦਾ ਕਿ ਇਸ ਟਰਸਟ ਵੀ ਇੱਦਾਂ ਹੀ ਬਣਾਇਆ ਤੇ ਯੂਨੀਵਰਸਿਟੀ ਦਾ ਇਹ ਕਰ ਰਿਹਾ ਕਿ ਮੇਰੇ ਤੋਂ ਬਾਅਦ ਵੀ ਯੂਨੀਵਰਸਿਟੀ ਨੂੰ ਕੋਈ ਫਰਕ ਨਹੀਂ ਪੈਣਾ, ਯੂਨੀਵਰਸਿਟੀ ਬੰਦ ਨਹੀਂ ਹੋਣੀ ਚਾਹੀਦੀ।
ਹਾਂ,
ਅਗਰ ਅੱਜ ਮੈਂ ਕਿਹਾ ਕਿ ਫ੍ਰੀ ਯੂਨੀਵਰਸਿਟੀ ਤਾਂ it means free ਰਹੇਗੀ। ਸੋ ਇੱਕ ਇੱਕ ਕਰੋੜ ਰੁਪਇਆ ਮਤਲਬ ਕਿ ਪੰਦਰਾਂ ਵੀਹ ਕਰੋੜ ਰੁਪਇਆ ਜਿਹੜਾ ਸੀ ਸਾਨੂੰ ਸਾਲ ਦਾ ਸਾਡਾ ਰਿਕੁਆਇਰਮੈਂਟ ਸਾਡੀ ਹੈ, ਉਹ ਮੈਂ ਇੰਨੇ ਕੁ ਫੰਡ ਜਿਹੜੇ ਮੈਂ ਯੂਨੀਵਰਸਿਟੀ ਦੇ ਨਾਂ ਦੇ ਉੱਤੇ ਮੈਂ ਡਿਪੋਜ਼ਿਟ ਕਰਾ ਰਿਹਾ ਕਿ ਜਿਹਦਾ ਇੰਟਰਸਟ ਹੀ ਇੰਨਾ ਆ ਜਾਣਾ, ਸੋ ਮੇਰਾ ਮੂਲ ਕੋਈ ਨਹੀਂ ਛੇੜੇਗਾ।
ਫ੍ਰੀ ਰਹੇਗੀ ਖਰਚ। ਹਾਂ ਹਾਂ ਵਾਹ
ਮੈਂ ਹੋਵਾਂ ਨਾ ਹੋਵਾਂ, ਮੂਲ ਮੇਰਾ ਉੱਥੇ ਪਿਆ ਹੋਇਆ, ਉਹਦਾ ਜਿਹੜਾ ਇੰਟਰਸਟ ਹੈ ਨਾ, ਇੰਟਰਸਟ ਨਾਲ ਯੂਨੀਵਰਸਿਟੀ ਚੱਲਣੀ ਹੈ ਜੀ, ਤੇ ਉਹ ਭਾਵੇਂ ਸੌ ਸਾਲ ਚੱਲਦੀ ਰਹੇ, ਕਿਉਂਕਿ ਜਿਹੜਾ ਪ੍ਰਿੰਸੀਪਲ ਅਮਾਉਂਟ ਹੈ ਉਹਦਾ ਕਿਤੇ ਨਹੀਂ ਗਿਆ ਨਾ ਜੀ, ਉਹਨੂੰ ਛੇੜਨਾ ਨਹੀਂ ਕਿਸੇ, ਨਾ ਕੋਈ ਛੇੜ ਸਕਦਾ।
ਵਾਹ।
ਲੇਕਿਨ ਇੰਟਰਸਟ ਹੀ ਇੰਨਾ ਆਈ ਜਾਣਾ ਕਿ ਯੂਨੀਵਰਸਿਟੀ ਬੰਦ ਨਹੀਂ ਹੋਏਗੀ, ਯੂਨੀਵਰਸਿਟੀ ਸਾਡੀ ਇੱਦਾਂ ਹੀ ਚੱਲਦੀ ਰਹੇਗੀ। ਤੇ
ਯੂਨੀਵਰਸਿਟੀ ਵਾਲਾ ਤਾਂ ਨਵਾਂ ਪ੍ਰੋਜੈਕਟ ਹੈ ਓਬਰਾਏ ਸਾਹਿਬ। ਇਦੋਂ ਪਹਿਲਾਂ ਤੁਹਾਡੀਆਂ ਪੈਨਸ਼ਨਾਂ, ਤੁਹਾਡੀਆਂ ਲੈਬੋਰਟਰੀਆਂ, ਤੁਹਾਡੇ ਅੱਖਾਂ ਦੇ ਕੈਂਪ, ਤੁਹਾਡੇ ਪਤਾ ਨਹੀਂ ਕਿੰਨੇ ਕੁ ਪ੍ਰੋਜੈਕਟ ਹੋਰ ਇਸ ਤਰ੍ਹਾਂ ਦੇ ਚੱਲਦੇ ਆ।
ਹੁਣ ਨਹੀਂ, ਬਿਲਕੁਲ
ਇੰਨਾ ਇੰਨਾ ਵੱਡਾ ਖਰਚਾ ਅਫੋਰਡ ਕਿਵੇਂ ਕਰਦੇ ਹੋ ਫਿਰ?
ਨਹੀਂ ਹੋ ਰਿਹਾ। ਦੇਖੋ, ਵਾਹਿਗੁਰੂ ਦੇ ਰਿਹਾ। ਮੈਂ ਕਿਹਾ ਨਾ ਵੀ ਖੀਸਾ ਉਹਦਾ ਤੇ ਹੱਥ ਮੇਰਾ, ਬਸ ਮੈਂ ਚੱਕ ਕੱਢ ਕੱਢ ਕੇ ਪਾਈ ਜਾਂਦਾ, ਕਦੀ ਥੋਟ ਨਹੀਂ ਆਈ ਜੀ ਅੱਜ ਤੱਕ, ਅੱਜ ਤੱਕ ਨਹੀਂ ਆਈ।
ਉਸ ਖੀਸੇ 'ਚ ਯਾਰੀ ਪਾਉਣ ਦਾ ਟੈਕਨੀਕ ਦੱਸ ਦਿਓ।
ਉਹ ਤਾਂ ਉਹ ਜਾਣਦਾ ਨਾ ਜੀ ਕਿ ਉਹਨੇ ਮੈਨੂੰ ਚੁਣਿਆ। ਮੈਂ ਤੇ ਮੈਂ ਤੇ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਇਸ ਕੰਮ ਲਈ ਮੈਨੂੰ ਚੁਣਿਆ, ਨਹੀਂ ਤਾਂ ਬਹੁਤ ਵੱਡੀ ਵੱਡੀ ਦੁਨੀਆ ਪਈ ਹੋਈ ਹੈ।
ਅੱਛਾ,
ਨਹੀਂ ਤਾਂ ਮੈਂ ਵੀ ਮੈਂ ਵੀ ਨਾ ਸਰਦਾਰ ਕੁਲਦੀਪ ਸਿੰਘ ਜੀ, ਦੇਖੋ, ਪਚਵੰਜਾ ਛਪੰਜਾ ਸਾਲ ਦੀ ਉਮਰ ਤੱਕ ਮੈਂ ਵੀ ਖੁੱਲ੍ਹ ਕੇ ਕਮਾਇਆ ਪੈਸਾ।
ਬਿਲਕੁਲ ਬਿਲਕੁਲ, ਜੀ ਜੀ ਜੀ।
ਮੇਰਾ ਵੀ ਇਹ ਸੀ ਕਿ ਨਹੀਂ, ਆਪਾਂ ਕੰਪਨੀਆਂ ਅੱਠ ਦਸ ਬਣਾਤੀਆਂ, ਹੋਟਲ ਬਣਾ ਲਿਆ, ਉਹ ਕਰ ਲਿਆ, ਮਤਲਬ ਕਿ ਪੈਸਾ ਕਮਾਉਣ 'ਚ ਲੱਗੇ ਹੋਏ ਸੀ। ਇਹ ਤਾਂ ਇੱਕਦਮ ਇਹੋ ਜਿਹਾ ਮੋੜ ਪਾਇਆ ਉਹਨੇ ਕਿ ਅੰਦਰ ਹਿਲਾ ਕੇ ਰੱਖਤਾ ਮੇਰਾ, ਜਦੋਂ ਸਤਾਰਾਂ ਬੰਦਿਆਂ ਦੀ ਫਾਂਸੀ ਮਾਫ ਕਰਾਈ ਹੈ।
ਹੂੰ ਬੇ ਫਾਂ ਹਾਂ ਹਾਂ
ਉਸ ਤੋਂ ਬਾਅਦ ਉਸ ਤੋਂ ਬਾਅਦ ਤਾਂ ਫਿਰ ਮੈਂ ਪਿੱਛੇ ਮੁੜ ਕੇ ਦੇਖਿਆ ਹੀ ਨਹੀਂਗਾ ਜੀ।
ਫਾਂਸੀ ਵਾਲੀ ਗੱਲ ਤੋਂ ਯਾਦ ਆਈ ਹੈ, ਕਿਉਂਕਿ ਮੇਰੀ ਤੁਹਾਡੇ ਨਾਲ ਜਦੋਂ ਪਹਿਲੀ ਵਾਰੀ ਮੁਲਾਕਾਤ ਹੁੰਦੀ ਹੈ ਮੀਡੀਆ ਦੇ ਰਾਹੀਂ, ਉਹ ਫਾਂਸੀ ਵਾਲੀ ਗੱਲਬਾਤ ਹੁੰਦੀ ਹੈ। ਦੁਨੀਆ ਦੀ ਅਖਬਾਰਾਂ 'ਚ ਆ ਗਿਆ ਕਿ ਯਾਰੋ ਪੰਜਾਬ ਤੋਂ ਇੱਕ ਪੰਜਾਬੀ ਨੌਜਵਾਨ ਹੈ ਜਿਹੜਾ ਦੁਬਈ ਦੇ ਵਿੱਚ ਲੱਗ ਰਹੀਆਂ ਫਾਂਸੀਆਂ ਨੇ ਉਹਨਾਂ ਨੂੰ ਬਚਾਉਣ ਦੇ ਲਈ ਕੰਮ ਕਰ ਰਿਹਾ।
ਜੀ।
ਇਹ ਤੁਹਾਡੇ ਮਨ ਦੇ ਵਿੱਚ ਪਹਿਲੀ ਵਾਰੀ ਕਿਵੇਂ ਆਇਆ ਸੰਕਲਪ ਤੇ ਕਿੰਨੀਆਂ ਫਾਂਸੀਆਂ ਅੱਜ ਤੱਕ ਬਚਵਾ ਚੁੱਕੇ ਹੋ?
ਦੇਖੋ, ਜਿਸ ਵੇਲੇ ਪਹਿਲਾਂ ਹੋਇਆ ਸੀ ਸਰਦਾਰ ਕੁਲਦੀਪ ਸਿੰਘ ਜੀ, ਨਹੀਂ, ਦਸ ਵਿੱਚ ਜੀ,
ਮੇਰੇ ਖਿਆਲ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਨੌ, ਹਾਂ ਨੌ ਸਰਬੱਤ ਜੀ,
ਦਸ ਵਿੱਚ, ਤੇ ਇਹ ਤੀਹ ਮਾਰਚ ਨੂੰ ਇਹ ਨਿਊਜ਼ ਆ ਗਈ ਸੀ ਜਦੋਂ ਆਰਡਰ ਦਿੱਤੇ ਕੋਰਟ ਨੇ ਕਿ ਸਤਾਰਾਂ ਭਾਰਤੀਆਂ ਨੂੰ ਇੱਕ ਸਤਾਰਾਂ ਭਾਰਤੀਆਂ ਨੂੰ ਇੱਕ ਪਾਕਿਸਤਾਨੀ ਨਾਗਰਿਕ ਮਿਸ਼ਰੀ ਖਾਨ ਹੈ, ਉਹਦੇ ਕਤਲ ਦੇ ਕੇਸ ਵਿੱਚ ਫਾਂਸੀ ਸਜ਼ਾ ਸੁਣਾ ਦਿੱਤੀ ਗਈ।
ਸਤਾਰਾਂ ਭਾਰਤੀ ਜੀ।
ਉਹ ਨਹੀਂ ਜਚੀ ਮੈਨੂੰ ਗੱਲ। ਮੈਂ ਕਿਹਾ ਯਾਰ, ਇੱਕ ਬੰਦਾ ਮਰਿਆ, ਸਤਾਰਾਂ ਨੂੰ ਫਾਂਸੀ। ਫਿਰ ਮੈਂ ਉਹਦੇ 'ਚ ਵੜ ਗਿਆ ਜੀ, ਕੇਸ ਲੜਿਆ ਪੌਣੇ ਤਿੰਨ ਸਾਲ ਤੇ ਸੈਂਤੀ ਹੀਅਰਿੰਗ ਹੋਈਆਂ ਉਹਦੀਆਂ, ਲੇਕਿਨ ਵਾਹਿਗੁਰੂ ਦੀ ਕਿਰਪਾ ਹੋਈ, ਅਸੀਂ ਉਹ ਕੇਸ ਜਿੱਤੇ। ਕਿ ਕੇਸ ਜਿੱਤ ਕੇ ਉੱਥੇ ਬਲੱਡ ਮਨੀ ਹੁੰਦੀ ਹੈ ਕਿ ਸਾਨੂੰ ਖੂਨ ਦਾ ਬਦਲਾ ਖੂਨ ਹੁੰਦਾ ਹੈ ਤੇ ਜਾਂ ਖੂਨ ਦੇ ਬਦਲੇ ਮਨੀ ਹੁੰਦੀ ਹੈ, ਸੋ ਉਹਨੂੰ ਕਹਿੰਦੇ ਬਲੱਡ ਮਨੀ।
ਅੱਛਾ, ਪੈਸਾ, ਹੂੰ ਓਕੇ,
ਸੋ ਉਹ ਪੇ ਕਰਨੀ ਪਈ ਸੀ ਕੋਰਟ ਵਿੱਚ। ਉਸ ਟਾਈਮ ਤੇ ਮੈਨੂੰ ਯਾਦ ਹੈ ਕਿ ਇੱਕ ਪੁਆਇੰਟ ਚਾਰ ਮਿਲੀਅਨ ਯੂ ਐਸ ਡਾਲਰ
ਇੱਕ ਪੁਆਇੰਟ ਚਾਰ ਮਿਲੀਅਨ ਉਸ ਵੇਲੇ
ਉਸ ਵੇਲੇ ਦੋ ਹਜ਼ਾਰ ਦਸ ਵਿੱਚ ਮੈਂ ਕੋਰਟ 'ਚ ਜਮ੍ਹਾਂ ਕਰਾਇਆ ਸੀ ਤੇ ਤਾਂ ਇਹਨਾਂ ਸਤਾਰਾਂ ਬੰਦਿਆਂ ਦੀ ਫਾਂਸੀ ਮਾਫ ਹੋਈ ਸੀ। ਤੇ ਉਸ ਤੋਂ ਬਾਅਦ ਫਿਰ ਲਾਈਫ 'ਚ ਚੇਂਜ ਆ ਗਈ। ਫਿਰ ਬਿਜ਼ਨਸ ਨਾਲੋਂ ਹਟਦੇ ਹਟਦੇ ਫਿਰ ਸਾਰਾ ਟਾਈਮ ਜਿਹੜਾ ਸੀ ਉਹ ਇਸ ਪਾਸੇ ਇਸ ਪਾਸੇ ਲੱਗ ਗਿਆ।
ਮਨੁੱਖਤਾ ਦੇ ਭਲੇ 'ਚ ਲੱਗ ਗਏ। ਸਤਾਰਾਂ ਤੋਂ ਬਾਅਦ ਅੱਜ ਤੱਕ
ਇੱਕ ਸੌ ਤਰਤਾਲੀ
ਇੱਕ ਸੌ ਤਰਤਾਲੀ ਫਾਂਸੀਆਂ ਮਾਫ ਕਰਵਾ ਚੁੱਕੇ।
ਮਾਫ ਹੋ ਚੁੱਕੀਆਂ। ਔਰ ਮੈਂ ਜਿੱਦਾਂ ਪਹਿਲਾਂ ਦੱਸ ਕੇ ਹਟਿਆ ਕਿ ਇਹ 'ਚ ਸਾਰੇ ਪੰਜਾਬ ਦੇ ਨਹੀਂ ਸੀਗੇ, ਸਾਰੇ ਇੰਡੀਆ ਦੇ ਨਹੀਂ ਸੀਗੇ, ਸੱਤ ਅੱਠ ਸਟੇਟਾਂ ਦੇ, ਸੱਤ ਅੱਠ ਕੰਟਰੀਜ਼ ਦੇ ਲੋਕ ਸੀਗੇ ਜਿਹੜੇ ਕਿ ਫਸੇ ਹੋਏ ਸੀ ਇੱਥੇ। ਤੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਸੀਗਾ। ਮੈਂ ਕਦੀ ਮੈਂ ਨਹੀਂ ਕਦੇ ਜਿਹਦਾ ਬੱਚਾ, ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ ਕਿ ਜਿਹੜਾ ਮਰਜ਼ੀ ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ ਬੈਠੇ, ਤੁਸੀਂ ਮਾੜਾ ਜਿਹਾ ਬਲੇਡ ਮਾਰੋ ਤੇ ਬਲੱਡ ਦਾ ਰੰਗ ਤਾਂ ਲਾਲ ਹੀ ਹੈ।
ਕੋਈ ਇਹ ਨਹੀਂ ਸੋਚਿਆ ਵੀ ਸਿੱਖਾਂ ਦੇ ਬੱਚੇ, ਕੋਈ ਜਿਹੜਾ ਵੀ ਹੈਗਾ ਇਨਸਾਨ ਹੈ। ਕਿਆ ਬਾਤ, ਕਿਆ ਬਾਤ।
ਕੋਈ ਕੋਈ ਪਛਾਣ ਹੀ ਨਹੀਂ ਸਕਦਾ ਵੀ ਇਹ ਹੁਣ ਇਕੱਠਿਆਂ ਕਰ ਦੋ ਵੀ ਕਿਹਦਾ ਖੂਨ ਕਿਹੜਾ ਹੈ, ਕੋਈ ਨਹੀਂ ਪਛਾਣ ਸਕਦਾ। ਇਸ ਲਈ ਬਾਬੇ ਨਾਨਕ ਨੇ ਜੋ ਕਿਹਾ ਨਾ ਜੀ, ਤੇ ਕੋਈ ਵਿਤਕਰਾ ਨਹੀਂ ਹੈ, ਕੋਈ ਮਤਭੇਦ ਨਹੀਂ ਹੈ, ਕੋਈ ਕਿਸੇ ਕੰਟਰੀ ਦਾ ਜਾਂ ਕਿਸੇ ਜਾਤ ਪਾਤ ਦਾ ਹੈਗਾ, ਅਸੀਂ ਕਦੇ ਅੱਜ ਤੱਕ ਖਿਆਲ ਨਹੀਂ।
ਸ਼ਾਇਦ ਇੱਕ ਓਮਾਨ ਦੇ ਵਿੱਚ ਕੋਈ ਬੱਚੀ ਹੈ, ਉਹਨੂੰ ਫਾਂਸੀ ਦੀ ਸਜ਼ਾ ਗਵਰਨਮੈਂਟ ਆਫ ਇੰਡੀਆ ਨੇ ਵੀ ਬੜਾ ਯਤਨ ਕੀਤਾ। ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਡਾਕਟਰ ਐਸ ਪੀ ਸਿੰਘ ਓਬਰਾਏ ਨੇ ਕੀਤਾ। ਉਸ ਕੇਸ ਬਾਰੇ ਕੋਈ ਹੈ ਪਤਾ ਥੋੜਾ?
ਦੇਖੋ ਉਹਦੀਆਂ ਵੀ ਉਹ ਹਾਂ ਹਾਂ ਬਿਲਕੁਲ, ਉਸ ਕੇਸ ਮੈਂ ਟੱਚ ਵਿੱਚ ਹੈਗਾ ਜੀ। ਉਹ ਵੀ ਯਮਨ ਦਾ ਕੇਸ ਹੈ, ਉਹ ਯਮਨ ਦਾ।
ਯਮਨ ਦਾ, ਹਾਂਜੀ ਹਾਂਜੀ,
ਸੋ ਉਹਦੇ ਬਾਰੇ ਚੱਲ ਰਹੀ ਹੈ, ਲੇਕਿਨ ਜਿਹੜੀ ਵਿਕਟਮ ਫੈਮਿਲੀ ਉਹ ਨਹੀਂ ਮੰਨ ਰਹੀ ਅਜੇ। ਪਿੱਛੇ ਜੇ ਗੱਲ ਨਿਕਲੀ ਸੀ ਕਿ ਤਕਰੀਬਨ ਸਾਢੇ ਕੁ ਅੱਠ ਕਰੋੜ ਰੁਪਇਆ ਸੀ ਉਹਨਾਂ ਨੇ ਤੇ ਮੰਗਿਆ ਸੀ, ਤੇ ਉਦੋਂ ਫਿਰ ਮੈਂ ਮੀਡੀਆ 'ਚ ਆਈ ਨਿਊਜ਼ ਤੇ ਮੈਂ ਅਨਾਉਂਸ ਕਰ ਦਿੱਤਾ ਸੀ ਕਿ ਜਿਸ ਤਰ੍ਹਾਂ ਇੱਦਾਂ ਦੀ ਗੱਲ ਹੁੰਦੀ ਨਾ ਜੀ, kuldip singh ji, ਹੁੰਦਾ ਕੀ ਹੈ, ਜਦੋਂ ਪਹਿਲਾਂ ਸਾਊਦੀ ਅਰਬ 'ਚ ਵੀ ਹੋਇਆ ਕੇਸ ਇਹੋ ਜਿਹਾ ਨਾ ਕਿ ਜਿੱਦਾਂ ਦੋ ਕਰੋੜ ਆ ਜਾਂ ਛੇ ਕਰੋੜ ਆ ਜਾਂ ਅੱਠ ਕਰੋੜ ਰੁਪਇਆ ਨਾ ਜੀ, ਪੈਸਾ ਇਕੱਠਾ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਹੋ ਜਾਂਦਾ, ਲੇਕਿਨ ਕਿਸੇ ਨੂੰ ਸਾਹਮਣੇ ਆਉਣਾ ਪੈਂਦਾ।
ਸਾਊਦੀ ਅਰਬ ਦੇ ਵਿੱਚ,
ਉਦੋਂ ਫਿਰ ਟੀਵੀ ਚੈਨਲ ਤੇ ਮੈਂ ਕਹਿ ਦਿੱਤਾ ਸੀ, ਮੈਂ ਕਿਹਾ ਅਗਰ ਉਹ ਪੇਰੈਂਟਸ ਮੰਨ ਜਾਂਦੇ ਆ ਨਾ ਤੇ ਸਾਢੇ ਅੱਠ ਕਰੋੜ ਰੁਪਇਆ, ਤੇ ਮੈਂ ਪੰਜਾਹ ਲੱਖ ਅਨਾਉਂਸ ਕਰਤਾ ਤਾ ਉਸੇ ਵੇਲੇ। ਮੈਂ ਕਿਹਾ ਪੰਜਾਹ ਲੱਖ ਮੈਂ ਦੇ ਰਿਹਾ ਹੁਣ ਤੋਂ ਹੀ, ਤੇ ਬਾਕੀ ਪੈਸੇ ਇਕੱਠੇ ਹੋ ਜਾਣਗੇ।
ਹਾਂਜੀ, ਉਸੇ ਵੇਲੇ। ਹੂੰ ਹੂੰ
ਅਗਰ ਉਹ ਫੈਮਿਲੀ ਮੰਨ ਜਾਂਦੀ ਹੈ ਨਾ, ਤੇ ਮੇਰੇ ਹਿਸਾਬ ਨਾਲ ਇੱਕ ਹਫ਼ਤੇ ਦੇ ਵਿੱਚ ਅੱਠ ਸਾਢੇ ਅੱਠ ਕਰੋੜ ਰੁਪਇਆ ਇਕੱਠਾ ਕਰਨਾ ਕੋਈ ਵੱਡੀ ਗੱਲ ਨਹੀਂ, ਔਰ ਬੱਚੀ ਦੀ ਜਾਨ ਬਚ ਸਕਦੀ ਹੈ ਜੀ।
ਹੂੰ ਅੱਛਾ, ਇਹ ਤਾਂ ਹੋ ਗਈ ਫਾਂਸੀਆਂ ਦੀ ਗੱਲਬਾਤ। ਇਹਦੇ ਨਾਲ ਨਾਲ ਤੁਹਾਡੇ ਵੱਲੋਂ ਜਿਹੜੇ ਮੈਨੂੰ ਚੇਤੇ ਹੈ ਕਿ ਮੈਂ ਤੁਹਾਨੂੰ ਮਿਲਣ ਗਿਆ ਤੇ ਇੱਕ ਘੰਟਾ ਤੁਸੀਂ ਲਗਾਤਾਰ ਚੈੱਕਾਂ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਦੇ, ਦਸਤਖਤ ਹੀ ਕਰਦੇ ਰਹੇ। ਇੰਨੇ ਚੈੱਕ ਜਿਹੜੇ ਲਿਖਦੇ ਹੋ, ਤੁਹਾਡੇ ਵੱਲੋਂ ਲਿਖੇ ਜਾਂਦੇ ਆ ਉਸ ਅਕਾਊਂਟ ਦੇ ਵਿੱਚੋਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਬੈਂਕ ਹੈ, ਬੈਂਕ ਗੁਰੂ ਨਾਨਕ ਪਾਤਸ਼ਾਹ ਦਾ ਹੀ ਹੈ, ਉਹਦੇ ਵਿੱਚ ਪੈਨਸ਼ਨ ਕਿੰਨੇ ਕੁ ਲੋੜਵੰਦ ਲੋਕ ਨੇ ਜਿਹੜੇ ਲੈ ਰਹੇ ਨੇ?
ਬਿਲਕੁਲ, ਬੈਂਕ ਹੀ ਉਹਨਾਂ ਦਾ ਜੀ। ਨਹੀਂ, ਇਹ ਤਾਂ kuldip singh ji ਕਾਫੀ ਹੈ। ਉੱਥੋਂ ਸ਼ੁਰੂ ਹੋਇਆ ਸੀ ਜਦੋਂ, ਤੇ ਹਜ਼ਾਰਾਂ ਹੀ ਲੋਕ ਪੈਨਸ਼ਨ ਲੈ ਰਹੇ ਨੇ। ਬਾਕੀ ਇਹ ਹੈ ਕਿ ਮੈਂ ਆਪਣੇ ਆਪ ਨੂੰ ਨਾ ਬੜਾ ਹਲਕਾ ਕਰ ਲਿਆ ਹੋਇਆ, ਕਿਉਂਕਿ ਇੰਨਾ ਵੱਡਾ ਚਲਾਉਣਾ, ਇੰਨੇ ਆਫਿਸ, ਇੰਨੇ ਬੰਦਿਆਂ ਨੂੰ ਹੈਂਡਲ ਕਰਨਾ ਸੌਖਾ ਨਹੀਂ। ਫਿਰ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਜ਼ੋਨਲ ਪ੍ਰੈਜ਼ੀਡੈਂਟ ਹੈ, ਸਟੇਟ ਪ੍ਰੈਜ਼ੀਡੈਂਟ ਹੈ, ਇਹ ਸਾਰੇ ਇਸ ਤਰੀਕੇ ਨਾਲ ਬਣਾਏ ਹੋਏ ਨੇ।
ਅੱਛਾ,
ਔਰ ਜਿਹੜੇ ਚੈੱਕ ਕੱਢਦੇ ਨੇ ਨਾ ਜੀ, ਉਹ ਸਾਰੇ ਡਿਸਟ੍ਰਿਕਟ ਵਾਈਜ਼ ਆਪਾਂ ਅਕਾਊਂਟ ਖੋਲ੍ਹ ਦਿੱਤੇ ਨੇ, ਉਹਨਾਂ ਨੂੰ ਪਾਵਰਾਂ ਦੇ ਦਿੱਤੀਆਂ ਹੋਈਆਂ ਕਿ ਤੁਸੀਂ ਆਪਣੇ ਡਿਸਟ੍ਰਿਕਟ ਵਿੱਚ ਤੁਹਾਡੇ ਆਹ ਬਜਟ ਆ ਗਿਆ ਤੁਹਾਡੇ ਕੋਲ, ਤੁਹਾਡੇ ਅਕਾਊਂਟ 'ਚ ਪੈਸਾ ਆ ਗਿਆ, ਤੁਸੀਂ ਆਪ ਹੀ ਉੱਥੋਂ ਚੈੱਕ ਕੱਢ ਕੇ ਆਪ ਹੀ ਵੰਡ ਦਿਓ ਬਸ।
ਓਕੇ, ਹਾਂ ਹਾਂ, ਓਕੇ।
ਸੋ ਬੜਾ ਸੌਖਾ ਬੜਾ ਸੌਖਾ ਕਰਤਾ ਕੰਮ ਹੈ ਜੀ, ਕਿ ਮੇਰੇ ਕੋਲ ਨਹੀਂ ਟਾਈਮ ਕਿ ਮੈਂ ਹਜ਼ਾਰਾਂ ਚੈੱਕ ਸਾਈਨ ਕਰਾਂ ਜੀ, ਤੇ ਇਸ ਲਈ ਬੈਟਰ ਹੈ ਕਿ ਅਸੀਂ ਉਹਨੂੰ ਇੱਦਾਂ ਵੰਡ ਦਿੱਤਾ ਗਿਆ ਸਾਰਾ, ਔਰ ਬੜਾ ਸਮੂਥ ਚੱਲ ਰਿਹਾ ਕੰਮ ਸਾਰਾ ਜੀ।
ਅੱਛਾ, ਹੁਣ ਇਸ ਤਰ੍ਹਾਂ ਕਰਨ ਲੱਗ ਪਏ। ਓਕੇ। ਉਹਦੇ ਪੈਨਸ਼ਨ ਦੇ ਵਿੱਚ ਬੁਢਾਪਾ ਪੈਨਸ਼ਨ ਹੈ ਜਾਂ ਵਿਡੋ ਪੈਨਸ਼ਨ ਹੈ ਜਾਂ ਫਿਰ ਫੌਜੀ, ਜਾਂ ਮੈਨੂੰ ਯਾਦ ਹੈ ਕਿਸਾਨ ਅੰਦੋਲਨ ਵੇਲੇ ਵੀ ਤੁਹਾਡਾ ਵੱਡਾ ਕੰਟਰੀਬਿਊਸ਼ਨ ਰਹੀ ਆ,
ਨਹੀਂ, ਜੇ ਦੇਖੋ, ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ, ਉਹ 'ਚ ਅਸੀਂ ਬੜਾ ਕੁਝ ਕੀਤਾ ਜੀ। ਉੱਥੇ ਰਾਸ਼ਨ ਭੇਜ, ਈਵਨ ਘੋੜਿਆਂ ਦਾ ਚਾਰਾ ਭੇਜ ਉੱਥੇ, ਐਂਬੂਲੈਂਸਸ ਭੇਜੀਆਂ।
ਐਂਬੂਲੈਂਸ ਵੀ ਭੇਜੀ ਤੁਸੀਂ
ਇਕਵੰਜਾ ਐਂਬੂਲੈਂਸ ਸੀਗੀਆਂ ਤੇ ਡਾਕਟਰ ਸੀਗੇ ਜਿਹੜੇ ਕਿ ਸਾਡੇ ਸਾਰੇ ਤਿੰਨਾਂ ਚਾਰਾਂ ਬਾਰਡਰਾਂ ਦੇ ਉੱਤੇ ਨਾ ਸਾਡੀਆਂ ਐਂਬੂਲੈਂਸਸ, ਡਾਕਟਰ, ਮੈਡੀਸਨ ਸਾਰੀ ਇਹ ਸਭ ਦਿੱਤਾ ਉੱਥੇ। ਇਹ ਤੋਂ ਬਾਅਦ ਜਿਸਲੇ ਕਿਸਾਨ ਜਿਹੜੇ ਸ਼ਹੀਦ ਹੋਏ ਸੀ ਉੱਥੇ ਨਾ ਜੀ, ਪਹਿਲੇ ਫਸਟ ਟਾਈਮ ਤੇ I think ਤਿੰਨ ਸੌ ਸਤਾਸੀ ਤਿੰਨ ਸੌ ਅਠਾਸੀ ਕਿਸਾਨ ਸੀ ਇਹ। ਸੋ ਅਸੀਂ ਉਹਨਾਂ ਨੂੰ ਕੋਈ ਦਸ ਦਸ ਹਜ਼ਾਰ ਰੁਪਇਆ, ਕਿਸੇ ਨੂੰ ਪੰਜ ਪੰਜ ਹਜ਼ਾਰ ਰੁਪਇਆ ਮਹੀਨੇ ਦਾ, ਮਹੀਨੇ ਦੀ ਪੈਨਸ਼ਨ, ਉਹ ਪੈਨਸ਼ਨ ਲਾਈ ਸੀ।
ਸਾਰੇ ਪਰਿਵਾਰਾਂ ਨੂੰ,
ਹੁਣ ਜਿਹੜੇ ਲੋਕ ਸੈਟਲ ਹੋ ਗਏ ਨੇ, ਕਿਸੇ ਨੂੰ ਜੌਬਸ ਮਿਲ ਗਈਆਂ, ਕੁਝ ਹੋਇਆ, ਹੁਣ ਆਹਿਸਤਾ ਆਹਿਸਤਾ ਬੰਦ ਕੀਤੀਆਂ। ਜਿਹੜੀ ਅਸੀਂ ਫੌਜੀਆਂ ਦੀ ਗੱਲ ਕੀਤੀ ਹੈ ਨਾ ਜੀ, ਉਹ ਚਾਹੇ ਆਰਮੀ ਦਾ ਹੈ, ਬੀ ਐਸ ਐਫ ਦਾ ਹੈ ਜਾਂ ਤੁਹਾਡਾ ਕੋਈ ਵੀ ਹੈ, ਚਾਹੇ ਏਅਰ ਫੋਰਸ ਦਾ ਹੈ, ਹੈਂ ਹਾਂਜੀ, I T B P ਦਾ ਹੋ ਗਿਆ ਤੁਹਾਡਾ, ਉਹ ਕੋਈ ਵੀ ਜਿਸਲੇ ਡੈੱਡ ਬੋਡੀ ਉਹਨਾਂ ਦੀ ਆਉਂਦੀ ਹੈ ਨਾ, ਸ਼ਹੀਦ ਦੀ ਡੈੱਡ ਬੋਡੀ ਘਰ ਪਹੁੰਚਦੀ ਹੈ ਨਾ, ਤੇ ਸਾਡਾ ਜਿਸ ਡਿਸਟ੍ਰਿਕਟ ਦਾ ਬੰਦਾ ਹੋਗਾ, ਸਾਡੀ ਟੀਮ ਉੱਥੇ ਜਾਂਦੀ ਹੈ।
ਏਅਰ ਫੋਰਸ ਦਾ ਕਿਸੇ। ਹਾਂ
ਸਰਕਾਰਾਂ ਨੇ ਕਰਨਾ ਕਰਨਾ, ਸਰਕਾਰਾਂ ਬਾਅਦ 'ਚ ਕਰਦੀਆਂ ਨੇ, ਤੇ ਲੇਕਿਨ ਸਾਡਾ ਬੰਦਾ ਜਾ ਕੇ ਦਸ ਹਜ਼ਾਰ ਰੁਪਏ ਦਾ ਚੈੱਕ ਉਹਨਾਂ ਨੂੰ ਦੇ ਆਉਂਦਾ ਵੀ ਤੁਹਾਡੀ ਪੈਨਸ਼ਨ ਅੱਜ ਤੋਂ ਸ਼ੁਰੂ ਹੋ ਗਈ।
ਹੂੰ
ਹੁਣ ਤੱਕ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ ਪੰਜਾਬ ਦੇ ਵਿੱਚ, ਜਦੋਂ ਅਸੀਂ ਸ਼ੁਰੂ ਕੀਤਾ ਤੇ ਸਾਰਿਆਂ ਦੇ ਘਰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਜਿਹੜੀ ਉਹ ਜਾ ਰਹੀ ਹੈ।
ਜੀ ਜੀ ਜੀ
ਅਗਰ ਤਾਂ ਦੇਖੋ ਮਦਰ ਫਾਦਰ ਤੇ ਉਹਦੀ ਵਾਈਫ ਹੈਗੀ ਹੈ ਤੇ ਪੰਜ ਹਜ਼ਾਰ ਪੇਰੈਂਟਸ ਨੂੰ, ਪੰਜ ਹਜ਼ਾਰ ਵਾਈਫ ਨੂੰ ਦਿੱਤਾ ਜਾਂਦਾ। ਅਗਰ ਇਕੱਲੇ ਪੇਰੈਂਟਸ ਨੇ, ਬੱਚਾ ਵਿਆਹਿਆ ਨਹੀਂ ਹੋਇਆ, ਤੇ ਫਿਰ ਦਸ ਹਜ਼ਾਰ ਪੇਰੈਂਟਸ ਨੂੰ, ਤੇ ਜੇ ਇਕੱਲੀ ਵਾਈਫ ਹੈਗੀ ਹੈ, ਪੇਰੈਂਟਸ ਨਹੀਂ ਹੈਗੇ, ਤੇ ਫਿਰ ਵਾਈਫ ਨੂੰ। ਸੋ ਇਹ ਸਾਡੇ ਇਹ ਲਗਾਤਾਰ ਸਾਡਾ ਚੱਲ ਰਿਹਾ, ਅੱਜ ਵੀ ਚੱਲ ਰਿਹਾ।
ਇੱਕ ਇਹਦੇ ਨਾਲ ਨਾਲ, ਕਿਉਂਕਿ ਪ੍ਰੋਜੈਕਟ ਤੁਹਾਡੇ ਕੋਲ ਇੱਕ ਨਹੀਂ, ਸੈਂਕੜੇ ਹੀ ਪ੍ਰੋਜੈਕਟ ਨੇ। ਮੈਨੂੰ ਯਾਦ ਹੈ ਜਦੋਂ ਮੇਰੇ ਪਿੰਡ ਤੁਸੀਂ ਗਏ ਹੋ, ਕਿਉਂਕਿ ਮੈਂ ਪਚੱਤਰ ਦਾ ਪਿੰਡੋਂ ਨਿਕਲਿਆ, ਪੰਜਾਹ ਵਰੇ ਹੋ ਗਏ ਨੇ ਮੈਨੂੰ, ਪੰਜਾਹ ਵਰੇ ਮੈਨੂੰ ਪਿੰਡੋਂ ਨਿਕਲਿਆਂ ਨੂੰ ਹੋ ਗਏ ਨੇ, ਪਲੱਸ ਮੈਂ ਉਸ ਤੋਂ ਪਹਿਲਾਂ ਜਿਹੜਾ ਪਿੰਡ ਦੇ ਵਿੱਚ ਰਿਹਾ, ਜਿੰਨੇ ਵਰੇ ਵੀ ਪਹਿਲਾਂ ਰਿਹਾ ਮੈਂ, ਕਿ ਛਪੰਜਾ ਦਾ ਮੈਂ ਬੋਰਨ ਆ, ਤੁਸੀਂ ਹਿਸਾਬ ਲਾਓ ਵੀ ਉਹ ਵੀਹ ਵਰੇ, ਉਹ ਅਠਾਰਾਂ ਵਰੇ ਤੇ ਪੰਜਾਹ ਵਰੇ ਆ, ਆਲਮੋਸਟ ਸੱਤਰ ਵਰੇ ਦਿਓ।
ਜੀ।
ਸੱਤਰ ਵਰਿਆਂ ਦੇ ਵਿੱਚ ਮੇਰੇ ਪਿੰਡ ਦੇ ਵਿੱਚ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਕੈਂਪ ਨਹੀਂ ਸੀ ਲੱਗਾ ਜਿਹੜਾ ਕੈਂਪ ਤੁਸੀਂ ਲਾਇਆ। ਉਹ ਪਿੰਡ ਵਾਲੇ ਮੈਨੂੰ ਬਾਅਦ 'ਚ ਫੋਨ ਕਰਿਆ ਕਰਨ ਵੀ ਕਿਹੜਾ ਇਹੋ ਜਿਹਾ ਰੱਬ ਨੇ ਮਸੀਹਾ ਸਾਡੇ ਕੋਲ ਭੇਜਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਐਨਕ ਨਹੀਂ ਸੀ ਖਰੀਦ ਸਕਦੇ ਕਦੇ, ਚੈੱਕਅਪ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਚੈੱਕਅਪ ਹੀ ਨਹੀਂ ਕਰਾਇਆ। ਉਹ ਤੁਸੀਂ ਜਾ ਕੇ ਮੇਰੇ ਪਿੰਡ ਦੇ ਵਿੱਚ ਜਿੰਨੇ ਵੀ ਮੇਰੇ ਖਿਆਲ ਪੱਚੀ ਤੀਹ ਸਰਜਰੀਆਂ ਸਨ, ਦੋ ਸੌ ਤੋਂ ਵੱਧ ਐਨਕਾਂ ਸੀ, ਉਹ ਸਾਰੀਆਂ ਬਿਲਕੁਲ ਫ੍ਰੀ ਦਿੱਤੀਆਂ। ਇਹ ਕੰਮ ਅਜੇ ਵੀ ਚੱਲ ਰਿਹਾ ਕਿ ਐਜੂਕੇਸ਼ਨ ਵਾਲੇ ਪਾਸੇ ਹੀ ਹੋ ਗਏ ਫਿਰ?
ਨਹੀਂ ਨਹੀਂ, ਸਾਡੇ ਚੌਂਤੀ ਪੈਂਤੀ ਪ੍ਰੋਜੈਕਟ ਇਹੋ ਜਿਹੇ ਨੇ ਜਿਹੜੇ ਕਿ ਲਗਾਤਾਰ ਚੱਲਦੇ ਆ, ਚਾਹੇ ਉਹਨਾਂ 'ਚ ਘਰ ਬਣਾ ਕੇ ਦੇ ਰਹੇ ਆ, ਜਿਹੜੇ ਹੜ੍ਹਾਂ 'ਚ ਗਿਰੇ ਸੀਗੇ, ਉਹ ਚੌਦਾਂ ਸੌ ਦੇ ਕਰੀਬ ਘਰ ਬਣਾ ਕੇ ਦੇ ਚੁੱਕੇ ਹਾਂ ਅਸੀਂ, ਚੌਦਾਂ ਸੌ ਅਜੇ ਚੱਲ ਰਿਹਾ ਕੰਮ ਸਾਰਾ ਇਹ।
ਚੌਦਾਂ ਸੌ,
ਜਿਹੜੀ ਤੁਸੀਂ ਕੈਂਪ ਦੀ ਗੱਲ ਕੀਤੀ, ਹੁਣ ਤੱਕ ਸਾਡਾ ਕੋਈ ਤਕਰੀਬਨ ਸਾਢੇ ਕੁ ਸੱਤ ਸੌ ਕੈਂਪ ਲੱਗ ਚੁੱਕਾ ਜੀ।
ਸਾਢੇ ਸੱਤ ਸੌ।
ਹਾਂ, ਤੇ ਡੇਢ ਲੱਖ ਤੋਂ ਉੱਤੇ ਜਿਹੜੇ ਅਸੀਂ ਆਪਰੇਸ਼ਨ ਕਰਕੇ ਅੱਖਾਂ ਦੇ ਲੈਂਸ ਪਾ ਚੁੱਕੇ ਹਾਂ, ਤੇ ਐਨਕਾਂ ਤਾਂ ਖੈਰ ਬਹੁਤ ਲੱਗ ਚੁੱਕੀਆਂ, ਦਵਾਈਆਂ ਲੱਗ ਚੁੱਕੀਆਂ। ਇਹ ਕੰਮ ਜਾਰੀ ਹੈ ਜੀ, ਇਹ ਬੰਦ ਨਹੀਂ ਹੋਇਆ ਅਜੇ। ਹਰ ਡਿਸਟ੍ਰਿਕਟ ਨੂੰ ਮੈਂ ਇੱਕ ਸਾਲ ਦੇ ਚਾਰ ਚਾਰ ਪੰਜ ਪੰਜ ਕੈਂਪ ਦਿੱਤੇ ਹੋਏ ਆ, ਵੀ ਤੁਸੀਂ ਆਪਣੇ ਹਿਸਾਬ ਨਾਲ ਹਰ ਤਿੰਨ ਮਹੀਨੇ ਬਾਅਦ ਤੁਸੀਂ ਕੈਂਪ ਲਾਣਾ ਹੀ ਲਾਣਾ ਹੈ।
ਓਕੇ,
ਸੋ ਸਾਰੇ ਡਿਸਟ੍ਰਿਕਟ ਵਿੱਚ ਇਹ ਕੈਂਪ ਜਿਹੜੇ ਲੱਗ ਰਹੇ ਨੇ। ਇਹ ਤੋਂ ਇਲਾਵਾ ਜਿਹੜਾ ਕੁਲਦੀਪ ਸਿੰਘ ਜੀ ਜਿਹੜਾ ਦੇਖਣ 'ਚ ਆਇਆ ਸੀ ਨਾ ਕਿ ਲੋਕੀ ਟੈਸਟ ਨਹੀਂ ਕਰਾਉਂਦੇ ਸੀਗੇ, ਤੇ ਉਹ ਫਿਰ ਅਸੀਂ ਲੈਬੋਰਟਰੀ ਖੋਲ੍ਹਣੀ ਸ਼ੁਰੂ ਕੀਤੀਆਂ ਸੀਗੀਆਂ, ਤੇ ਉਹ ਮਾਰਕੀਟ ਨਾਲੋਂ ਦਸ ਪਰਸੈਂਟ 'ਤੇ ਅਸੀਂ ਕੰਮ ਕਰ ਰਹੇ ਹਾਂ।
ਹਾਂ ਹਾਂ ਹਾਂ, ਓਕੇ। ਹਾਂ, ਲੈਬ ਬਾਰੇ ਸੱਚ ਆ ਬਹੁਤ ਜ਼ਰੂਰੀ, ਮੈਂ ਕਿਤੇ ਮੇਰੇ ਤੋਂ ਭੁੱਲ ਨਾ ਜਾਵਾਂ, ਕਿਉਂਕਿ ਲੈਬ ਦੇ ਵਿੱਚ ਕੀ ਹੈ ਕਿ ਲੋਕੀ ਬਲੱਡ ਵਰਕ ਕਰਾਉਣ ਲੱਗੇ ਨਾ ਡਰਦੇ ਸੀ, ਕਹਿੰਦੇ ਯਾਰ ਪੰਜ ਸੌ ਡਾਲਰ ਕਿਹੜਾ, ਪੰਜ ਸੌ ਰੁਪਈਆ ਕਿਹੜਾ ਦਊਗਾ, ਫਿਰ ਜੇ ਐਮ ਆਰ ਆਈ ਕਰਾਉਣੀ ਆ, ਹੋਰ ਸਾਰਾ ਬਲੱਡ ਵਰਕ ਕਰਾਉਣਾ ਹੈ, ਪੈਸੇ ਪਹਿਲਾਂ ਮੰਗਦੇ ਆ।
ਹੂੰ
ਉਹਦੇ ਵਾਸਤੇ ਤੁਸੀਂ ਜਿਹੜੀਆਂ ਲੈਬੋਰਟਰੀਜ਼ ਖੋਲ੍ਹੀਆਂ ਨੇ, ਇਸ ਵੇਲੇ ਕਿੰਨੀਆਂ ਕੁ ਲੈਬੋਰਟਰੀਆਂ ਤੇ ਕਿੱਥੇ ਕਿੱਥੇ ਨੇ, ਕੀ ਕੀ ਉਹਦੀ ਫੀਸ?
ਤਕਰੀਬਨ ਇੱਕ ਸੌ ਅਠੱਤੀ ਲੈਬੋਰਟਰੀਜ਼ ਖੁੱਲ੍ਹ ਚੁੱਕੀਆਂ ਨੇ ਹੁਣ। ਜਿਹੜੀਆਂ ਜਿਹੜਾ ਮੈਂ ਦੱਸਿਆ ਨਾ ਪਹਿਲਾਂ ਕਿ ਸਾਢੇ ਨੌ ਸੌ ਬੱਚੇ ਨੂੰ ਅਸੀਂ ਇੰਪਲੋਇਮੈਂਟ ਦਿੱਤੀ ਹੋਈ ਹੈ, ਉਹਨਾਂ ਦੇ ਸਾਰੇ ਟੈਕਨੀਸ਼ੀਅਨ ਉਹ 'ਚ ਆ ਗਏ ਨਾ ਸਾਰੇ ਇਹ।
ਅੱਛਾ ਜੀ, ਜੀ ਜੀ, ਹਾਂਜੀ,
ਤੋ ਇਹ ਇੱਕ ਸੌ ਅਠੱਤੀ ਚੱਲ ਰਹੀਆਂ ਨੇ। ਪਹਿਲਾਂ ਸੀ ਪੰਜਾਬ, ਹਰਿਆਣਾ, ਹਿਮਾਚਲ, ਜੇ ਐਂਡ ਕੇ ਜਾਂ ਰਾਜਸਥਾਨ ਸੀਗਾ, ਹੁਣ ਤੇ ਤੇਰਾਂ ਸਟੇਟਾਂ 'ਚ ਕੰਮ ਕਰ ਰਹੇ ਹਾਂ ਅਸੀਂ ਇੰਡੀਆ ਦੀਆਂ।
ਅੱਛਾ, ਤੇਰਾਂ ਦੀਆਂ ਤੇਰਾਂ ਸਟੇਟਾਂ,
ਤੋ ਈਵਨ ਤੇਰਾਂ ਸਟੇਟਾਂ 'ਚ, ਈਵਨ ਹੁਣ ਪਿੱਛੇ ਮੈਂ ਗਿਆ ਤੇ ਵੈਸਟ ਬੰਗਾਲ ਦੇ ਵਿੱਚ ਖੋਲ੍ਹ ਕੇ ਆਇਆ, ਉੱਥੇ ਪੰਜ ਲੋਕੇਸ਼ਨ ਲੈ ਕੇ ਨਾ ਜੀ ਵੱਖੋ ਵੱਖ ਖੋਲ੍ਹੀਆਂ, ਉੱਥੇ ਲੈਬੋਰਟਰੀਜ਼ ਖੋਲ੍ਹੀਆਂ।
ਵਾਹ, ਹਾਂ ਹਾਂ,
ਜਿੱਥੇ ਲੈਬੋਰਟਰੀਜ਼ ਖੋਲ੍ਹ ਰਹੇ ਸੀ ਨਾ ਕੁਲਦੀਪ ਸਿੰਘ, ਮੈਂ ਦੱਸਣਾ ਚਾਹਾਂਗਾ ਕਿ ਰੇਟ ਜਿਹੜਾ ਉਹਦਾ, ਜਿੱਦਾਂ ਹੁਣ ਸਾਰੀ ਬਾਡੀ ਦੇ ਟੈਸਟ ਅਸੀਂ ਕਰਾਉਣੇ ਆ ਨਾ ਜੀ, ਤੇ ਉਹ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਰੁਪਇਆ, ਸਾਡੇ ਕੋਲ ਤਿੰਨ ਸੌ ਚਾਲੀ ਰੁਪਏ ਹੈ।
ਹੂੰ ਹੂੰ, ਓਕੇ,
ਜਿਹਨੇ ਮਰਜ਼ੀ ਆਏ ਉਹ ਤਿੰਨ ਸੌ ਚਾਲੀ ਰੁਪਏ 'ਚ ਟੈਸਟ ਕਰਾ ਕੇ ਚਲੇ ਜਾਣ ਉਹ ਸਾਰੀਆਂ ਲੈਬ ਫੁੱਲ ਫੁੱਲ।
ਸਾਰੀਆਂ ਲੈਬਸ ਦੇ ਵਿੱਚ ਪੂਰੀ ਫੁੱਲ ਬਾਡੀ।
ਤੇ ਜੇ ਈ ਸੀ ਜੀ ਕਰਾਉਣੀ ਤਾਂ ਵੀਹ ਰੁਪਏ 'ਚ ਈ ਸੀ ਜੀ ਹੈ। ਇਸੇ ਤਰ੍ਹਾਂ ਅਸੀਂ ਜਿੱਥੇ ਲੈਬੋਰਟਰੀ ਸ਼ੁਰੂ ਕੀਤੀਆਂ, ਫਿਰ ਥੋੜ੍ਹਾ ਮਹਿਸੂਸ ਹੋਇਆ ਲੋਕਾਂ ਦੀ ਡਿਮਾਂਡ ਸੀ ਕਿ ਬਈ ਫਿਜ਼ੀਓਥੈਰੇਪੀ ਸੈਂਟਰ ਖੋਲ੍ਹੇ ਜਾਣ, ਡੈਂਟਲ ਕਲੀਨਿਕ ਖੋਲ੍ਹੇ ਜਾਣ, ਅਲਟਰਾਸਾਊਂਡ ਖੋਲ੍ਹਿਆ ਜਾਵੇ, ਡਿਜੀਟਲ ਐਕਸਰੇ ਖੋਲ੍ਹਿਆ ਜਾਵੇ।
ਅੱਛਾ,
ਸੋ ਅਸੀਂ ਵੀ ਜਿੱਥੇ ਜਿੱਥੇ ਲੈਬੋਰਟਰੀ ਸਾਡੀਆਂ ਖੁੱਲ੍ਹੀਆਂ ਸੀ, ਅਸੀਂ ਉੱਥੇ ਨਾਲ ਨਾਲ ਇਹ ਵੀ ਅਟੈਚ ਕਰਨੇ ਸ਼ੁਰੂ ਕਰ ਦਿੱਤੇ। ਤੇ ਹੁਣ ਸਾਡੇ ਕੀ ਹੈ, ਹੁਣ ਸਾਡੇ ਲੈਬੋਰਟਰੀ ਇੱਕ ਸੌ ਅਠੱਤੀ ਚੱਲ ਰਹੀਆਂ ਨੇ, ਸੋਲਾਂ ਦੇ ਕਰੀਬ ਸਾਡੇ ਚੱਲ ਰਹੇ ਨੇ ਡੈਂਟਲ ਕਲੀਨਿਕ, ਸੋਲਾਂ ਸਤਾਰਾਂ ਕਰੀਬ ਸਾਡੇ ਜਿਹੜੇ ਫਿਜ਼ੀਓਥੈਰੇਪੀ ਸੈਂਟਰ ਹੈ, ਡਿਜੀਟਲ ਐਕਸਰੇ ਚੱਲ ਰਿਹਾ ਹੈ, ਅਲਟਰਾਸਾਊਂਡ ਹੈ।
ਵਾਹ,
ਔਰ ਪ੍ਰਾਈਸ ਜਿਹੜੇ ਆ ਮਾਰਕੀਟ ਨਾਲੋਂ ਚੌਦਾਂ ਪਰਸੈਂਟ ਹੈ ਡੈਂਟਲ ਦੇ ਵੀ ਤੇ ਚੌਦਾਂ ਪਰਸੈਂਟ।
ਸਿਰਫ ਚੌਦਾਂ ਪਰਸੈਂਟ, ਸਿਰਫ ਇਸ ਕਰਕੇ ਕਿ ਜਿਹੜੇ ਇੰਪਲਾਈਜ਼ ਮਾੜੇ ਮੋਟੇ ਰੱਖੇ ਨੇ ਉਹ ਆਪਣਾ ਉਹਨਾਂ ਦੀ।
ਤੇ ਜਿਹੜਾ ਸਾਡਾ ਹਾਂ ਬਸ ਸੈਲਰੀਆਂ ਨਿਕਲਦੀਆਂ, ਨੋ ਪ੍ਰੋਫਿਟ ਨੋ ਲਾਸ ਹੈ ਜੀ, ਮੈਨੂੰ ਘਾਟਾ ਵੀ ਹੈ ਨਹੀਂ ਉਹਦੇ ਵਿੱਚ। ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ ਜੀ ਕਿ ਰੇਟ ਇਸ ਹਿਸਾਬ ਨਾਲ ਦੇਖੋ, ਹੁਣ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕਿੰਨੀ ਕੁ ਲੁੱਟ ਮੱਚੀ ਹੋਈ ਹੈ ਕਿ ਅਗਰ ਮੈਂ ਦਸ ਪਰਸੈਂਟ 'ਤੇ ਕੰਮ ਕਰ ਰਿਹਾ ਤੇ ਮੈਨੂੰ ਲਾਸ ਨਹੀਂ ਹੈ, ਤੇ ਜਿਹੜਾ ਹੰਡਰਡ ਪਰਸੈਂਟ ਲੈ ਰਹੇ ਨੇ ਤੇ ਨੱਬੇ ਪਰਸੈਂਟ ਤੋਂ ਪ੍ਰੋਫਿਟ ਉਹਨਾਂ ਦਾ।
ਅੱਛਾ ਜੀ,
ਸੋ ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਸੀ। ਤੇ ਹੁਣ
ਪੰਜਾਬ ਦੇ ਵਿੱਚ ਕਿੰਨੀਆਂ ਕੁ ਲੈਬਸ ਨੇ? ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਹੁੰਦਾ ਸੀ ਰਜਿੰਦਰਾ ਹਸਪਤਾਲ, ਅੱਜ ਰਜਿੰਦਰਾ ਹਸਪਤਾਲ ਦੀ ਇਹ ਹਾਲਤ ਹੈ, ਨਾ ਉੱਥੇ ਐਸਪਰੀਨ ਹੈ ਤੇ ਨਾ ਹੀ ਪੈਰਾਸੀਟਾਮੋਲ ਆ। ਇਹਦੇ ਵਾਸਤੇ ਤੁਸੀਂ ਕਿੰਨੇ ਕੁ ਲੈਬਸ ਖੋਲ੍ਹੀਆਂ ਨੇ ਤੇ ਜਿਹੜੀਆਂ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਸੇਵਾਵਾਂ ਕਰ ਰਹੀਆਂ?
ਪਟਿਆਲੇ ਵਿੱਚ ਤਿੰਨ ਲੈਬ ਨੇ ਜੀ, ਜਲੰਧਰ ਤੇ ਮੈਂ ਤਕਰੀਬਨ ਸਾਰਿਆਂ ਪਾਸੇ ਨੇ, ਮੇਰੇ ਖਿਆਲ ਨੱਬੇ ਦੇ ਕਰੀਬ ਨੇ ਲੈਬੋਰਟਰੀ ਸਾਡੀਆਂ ਸਿਰਫ ਪੰਜਾਬ ਪੰਜਾਬ ਦੇ ਵਿੱਚ ਹੈਗੀਆਂ ਨੇ ਜੀ। ਰਜਿੰਦਰਾ ਹਸਪੀਟਲ ਦੇ ਬਿਲਕੁਲ ਸਾਹਮਣੇ ਉੱਥੇ ਸਾਡੀ ਲੈਬ ਹੈ, ਔਰ ਤੁਸੀਂ ਹੈਰਾਨ ਰਹਿ ਜਾਓਗੇ ਕਿ ਤਿੰਨ ਸੌ ਸਾਢੇ ਤਿੰਨ ਸੌ ਪੇਸ਼ੈਂਟ ਡੇਲੀ ਦਾ ਹੁੰਦਾ ਜਿਹੜਾ ਟੈਸਟ ਕਰਾਉਂਦਾ ਹੈ।
ਪਿਛਲੇ ਸਾਲ ਜਿਹੜਾ ਅਸੀਂ ਕਲੋਜ਼ਿੰਗ ਕੀਤੀ ਸੀ, ਸਤਾਰਾਂ ਲੱਖ ਤੇ ਕੀਤੀ ਸੀ। ਸਤਾਰਾਂ ਲੱਖ ਪੇਸ਼ੈਂਟ ਨੇ ਇੱਕ ਸਾਲ 'ਚ ਸਾਡੀਆਂ ਲੈਬੋਰਟਰੀਆਂ ਦਾ ਫਾਇਦਾ ਉਠਾਇਆ।
ਸਤਾਰਾਂ ਲੱਖ।
ਹਾਂ, ਇਹ ਸਾਲ ਜਿਹੜਾ ਕਿਉਂਕਿ ਲੈਬੋਰਟਰੀਆਂ ਵੱਧ ਚੁੱਕੀਆਂ ਹੁਣ, ਤੇ ਹੁਣ ਮੇਰੇ ਖਿਆਲ ਪੱਚੀ ਕੁ ਲੱਖ ਦੇ ਕਰੀਬ ਜਿਹੜਾ ਪੱਚੀ ਲੱਖ ਲੋਕ ਜਿਹੜੇ ਇਸ ਲੈਬੋਰਟਰੀਆਂ ਦਾ ਫਾਇਦਾ ਉਠਾ ਰਹੇ ਨੇ ਜੀ। ਇਹ ਦੇਖੋ, ਤੁਸੀਂ ਹੈਰਾਨ ਰਹਿ ਜਾਓਗੇ, ਡਿਜੀਟਲ ਐਕਸਰੇ ਜਿਹੜਾ with doctor the report, With report ਸੱਤਰ ਰੁਪਏ 'ਚ ਹੈ ਜੀ।
ਵਾਹ। ਹੂੰ with report. ਕਿੰਨੇ ਡਾਕਟਰ ਨੇ ਤੁਹਾਡੇ?
ਡਾਕਟਰ ਸਾਡੇ ਪੈਨਲ ਤੇ ਬਵੰਜਾ ਤਰਵੰਜਾ ਡਾਕਟਰ ਹੈ ਜੀ।
ਬਵੰਜਾ ਤਰਵੰਜਾ ਡਾਕਟਰ।
ਹਾਂਜੀ ਹਾਂਜੀ, ਉਹ ਸਾਰੇ ਫ੍ਰੀ ਵਾਲੇ ਆ। ਜਿਹੜੇ ਜਿਹੜੇ ਅੱਖਾਂ ਦੇ ਕੈਂਪ ਲਾਉਂਦੇ ਹਾਂ ਅਸੀਂ ਤੇ ਉਹਨਾਂ ਨੂੰ ਅਸੀਂ ਲਮਸਮ ਦਿੰਦੇ ਹਾਂ ਕਿ ਇੰਨੇ ਕੁ ਪੈਸੇ ਪਾਈ ਆ ਲਓ, ਉਹ ਅਸੀਂ ਪੇ ਕਰਦੇ ਹਾਂ ਉਸ ਨੂੰ। ਲੇਕਿਨ ਪੇਸ਼ੈਂਟ ਕਿਸੇ ਕੋਲੋਂ ਇੱਕ ਰੁਪਿਆ ਵੀ ਨਹੀਂ ਲਿਆ ਜਾਂਦਾ ਹੁਣ ਤੱਕ। ਕੋਈ ਨਹੀਂ ਕਹਿ ਸਕਦਾ ਕਿ ਕਿਸੇ ਪੇਸ਼ੈਂਟ ਨੇ ਸਾਡੇ ਐਨਕ ਦੇ ਜਾਂ ਲਾਈਸ ਲਾਈਨਸ ਪਵਾਏ ਉਹਦੇ, ਜਾਂ ਕੋਈ ਜਿੱਦਾਂ ਡਾਇਲਿਸਿਸ ਕਰਾ ਰਹੇ ਆ।
ਹੂੰ ਹੂੰ
ਹੁਣ ਅਸੀਂ ਪੰਜਾਬ 'ਚ ਦੇਖੋ, ਹਰ ਵੀਹ ਪੱਚੀ ਕਿਲੋਮੀਟਰ ਬਾਅਦ ਸਾਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਜੀ, ਜਿੱਥੇ ਹਾਂ ਡਾਇਲਿਸਿਸ ਇੱਥੇ ਹੁੰਦਾ ਹੈਗਾ।
ਪੰਜਾਬ ਦੇ ਹਰ ਵੀਹ ਪੱਚੀ ਕਿਲੋਮੀਟਰ। ਅੱਛਾ ਹਾਂ, ਡਾਇਲਸਿਸ ਦੀ ਗੱਲ, ਡਾਇਲਸਿਸ ਦੀਆਂ ਕਿੰਨੀਆਂ ਕੁ ਮਸ਼ੀਨਾਂ ਲੱਗ ਗਈਆਂ?
ਹੂੰ ਅਸੀਂ ਦੋ ਸੌ ਚਾਲੀ ਤੋਂ ਮੁੜੇ ਹਾਂ, ਦੋ ਸੌ ਚਾਲੀ ਤੱਕ ਲਾਤੀਆਂ ਸੀਗੀਆਂ ਸਾਰੀਆਂ ਸਟੇਟਾਂ ਮਿਲਾ ਕੇ ਤੇ।
ਅੱਛਾ,
ਹਾਂਜੀ, ਉਹ ਲਾਤੇ ਸੀ। ਉਧਰ ਇੱਕ ਜਿਹੜਾ ਹੋਰ ਜਿਹੜਾ ਕੰਮ ਕੀਤਾ ਸੀ ਟਰਸਟ ਵੱਲੋਂ ਕਿ ਜਿਹੜੀ ਡਾਇਲਾਈਜ਼ਰ ਕਿੱਟ ਹੁੰਦੀ ਹੈ ਨਾ ਜੀ, ਉਹ ਤਕਰੀਬਨ ਹਜ਼ਾਰ ਬਾਰਾਂ ਸੌ ਰੁਪਏ ਦੀ ਆਉਂਦੀ ਹੈ ਔਰ ਉਹ ਤਿੰਨ ਵਾਰੀ ਡਾਇਲਿਸਿਸ ਹੁੰਦਾ ਉਹਦੇ ਨਾਲ।
ਓਕੇ।
ਉਹ ਪੇਸ਼ੈਂਟ ਨੂੰ ਜਿਹੜੀ ਸੀ ਉਹ ਬਾਜ਼ਾਰੋਂ ਮੁੱਲ ਲੈਣੀ ਪੈਂਦੀ ਸੀ।
ਹੂੰ ਹੂੰ
ਹੁਣ ਗਰੀਬ ਪੇਸ਼ੈਂਟ ਨਹੀਂ ਲਿਜਾਂਦਾ ਉਹ। ਉਹ ਫਿਰ ਅਸੀਂ ਤਕਰੀਬਨ ਦੋ ਲੱਖ ਦੇ ਕਰੀਬ ਮੈਂ ਜਿਹੜੀ ਆਲਰੇਡੀ ਵੰਡ ਚੁੱਕਾ ਇਹ ਸਾਡੇ ਹਰ ਆਫਿਸ ਵਿੱਚ।
ਦੋ ਲੱਖ ਕਿੱਟ।
ਹਾਂਜੀ ਹਾਂਜੀ, ਸਾਡੇ ਹਰ ਆਫਿਸ ਦੇ ਵਿੱਚ ਕਿੱਟਾਂ ਪਈਆਂ ਹੋਈਆਂ ਤੇ ਕੋਈ ਵੀ ਬੰਦਾ ਜਾਵੇ, ਕੋਈ ਜਾਣ ਪਛਾਣ ਦੀ ਲੋੜ ਨਹੀਂ ਹੈ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਹੈ। ਜਾ ਕੇ ਆਪਣਾ ਰਿਕਾਰਡ ਦੇ ਜੀ ਮੈਂ ਡਾਇਲਿਸਿਸ ਕਰਾ ਰਿਹਾ ਜੀ ਤੇ ਮੇਰੇ ਕੋਲ ਕਿੱਟ ਨਹੀਂ ਹੈਗੀ, ਉੱਥੋਂ ਕਿੱਟ ਇਸ਼ੂ ਕਰਾ ਕੇ ਲੈ ਜਾਵੇ। ਇੱਕ ਵਾਰੀ ਇਸ਼ੂ ਹੋ ਗਿਆ, ਸਾਡੇ ਕੰਪਿਊਟਰ 'ਚ ਨਾਮ ਆ ਗਿਆ, ਉਸ ਤੋਂ ਬਾਅਦ ਉਹਨੂੰ ਪਤਾ ਸਾਨੂੰ ਕਿ ਮਹੀਨੇ 'ਚ ਦੋ ਵਾਰੀ ਕਿੱਟ ਲੱਗਣੀ ਹੈ। ਫਿਰ ਉਹ ਬੰਦਾ ਆਏ ਤੇ
ਸੋ ਇਹਦਾ ਮਤਲਬ ਕਰੋੜਾਂ ਰੁਪਈਏ ਤੁਸੀਂ ਕਿੱਟ ਦੇ ਉੱਤੇ ਹੀ ਲਾਤੇ ਆ।
ਸਰ ਕਿੱਟਾਂ ਦੀ ਲੋੜ ਬੜੀ ਹੈ, ਲੋਕ ਲੈ ਹੀ ਨਹੀਂ ਸਕਦੇ, ਲੋਕ ਡਾਇਲਿਸਿਸ ਨਹੀਂ ਕਰਾਉਂਦੇ ਇਸ ਕਰਕੇ।
ਕਮਾਲ।
ਤਾਂ ਅਗਰ ਇੰਨੇ ਕੁ ਨਾਲ ਅਸੀਂ ਕਰਦੇ ਹੈ ਕੁਛ ਤੇ ਉਹ ਇਹ ਕਾਫੀ ਸਕੀਮਾਂ ਇਹੋ ਜਿਹੀਆਂ ਚੱਲ ਰਹੀਆਂ ਨੇ ਜੀ।
ਜੀ ਜੀ ਜੀ। ਅੱਛਾ ਓਬਰਾਏ ਸਾਹਿਬ, ਇੱਕ ਸਵਾਲ ਤਾਂ ਬੜਾ ਔਖਾ ਹੈ ਵੈਸੇ ਤੁਹਾਡੇ ਲਈ ਤਾਂ ਸਾਰੇ ਸੌਖੇ ਹੀ ਨੇ, ਤੁਹਾਡੀ ਜ਼ਿੰਦਗੀ ਦਾ ਤਜਰਬਾ ਹੀ ਇੰਨਾ ਹੋ ਚੁੱਕਾ ਹੈ।
ਕੋਈ ਨਹੀਂ
ਆਮ ਲੋਕ ਪੁੱਛਦੇ ਆ ਵੀ ਇੰਨਾ ਪੈਸਾ ਆਇਆ ਕਿਵੇਂ, ਇੰਨਾ ਪੈਸਾ ਕਿੱਥੋਂ ਲਿਆ ਰਹੇ ਹੋ ਲੋਕੀ? ਜਦੋਂ ਮੈਂ ਜ਼ਿਕਰ ਕਰਦਾ ਹੁੰਦਾ ਤੁਹਾਡਾ, ਮੈਂ ਤੁਹਾਡਾ ਪੰਦਰਾਂ ਸਾਲ ਹੋ ਗਏ ਆਲਮੋਸਟ ਸ਼ੋਅ ਕਰਦਿਆਂ ਨੂੰ, ਕਿ ਇੰਨਾ ਪੈਸਾ ਜਿਹੜਾ ਉਹਦੇ ਵਿੱਚੋਂ ਤੁਸੀਂ ਕਿਹਾ ਕਿ ਆਮ ਸਿੱਖ ਦਸ ਪਰਸੈਂਟ ਜਿਹੜਾ ਪੈਸਾ ਹੈ ਦਸਵੰਧ ਲਾਉਂਦਾ ਹੈ, ਤੁਸੀਂ ਦਸਵੰਧ ਆਪਣੇ ਕੋਲ ਰੱਖਦੇ ਹੋ, ਨੱਬੇ ਪਰਸੈਂਟ ਲਾਉਂਦੇ ਹੋ।
ਨਾ
ਇੰਨਾ ਕਿੱਡਾ ਕੁ ਵੱਡਾ ਬਾਪੂ ਨੇ ਖੀਸਾ ਲਾਤਾ
ਨਹੀਂ, ਮੈਂ ਤਾਂ ਹਿੱਸਾ ਹੈ ਹੀ ਬਾਪੂ ਦਾ। ਹਰ ਕੰਮ 'ਚ ਮੈਨੂੰ ਮੇਰੇ ਕੀ ਨਾ ਪ੍ਰੋਫਿਟ ਹੀ ਪ੍ਰੋਫਿਟ ਹੈ, ਲਾਸ ਵਾਲਾ ਕੋਈ ਲਾਸ ਵਾਲਾ ਕੰਮ ਹੀ ਕੋਈ ਨਹੀਂ ਹੈ।
ਹਰ ਕੰਮ 'ਚ।
ਦੂਸਰਾ ਇਹ ਵੀ ਹੈ ਕਿ ਸਰਦਾਰ kuldip singh ਜੀ, ਮੈਂ ਦੋ ਪਰਸੈਂਟ ਜਿਹੜੀ ਮੇਰੀ ਕਮਾਈ ਹੈ ਸਾਰੀ, ਇਹ ਮੈਂ ਆਪਣੇ ਤੇ ਆਪਣੀ ਫੈਮਿਲੀ ਵਾਸਤੇ ਰੱਖਦਾ। ਦੋ ਪਰਸੈਂਟ ਨਾ, ਅਠਾਨਵੇਂ ਪਰਸੈਂਟ ਜਿਹੜਾ ਨਾ ਉਹ ਮੈਂ ਮੇਰਾ ਆਪਣਾ ਹੱਕ ਸਮਝਦਾ ਹੀ ਨਹੀਂਗਾ।
ਦੋ ਪਰਸੈਂਟ? ਅੱਛਾ, ਦਸਵੰਧ ਨਹੀਂ,
ਉਹ ਪਬਲਿਕ ਦਾ ਪੈਸਾ ਪਬਲਿਕ ਨੂੰ ਵੰਡਣਾ ਆਪਾਂ, ਸੋ ਮੇਰਾ ਕੋਈ ਹੱਕ ਨਹੀਂ ਉਹਦੇ ਉੱਤੇ। ਉਹ ਪੈਸਾ ਇੱਕਦਮ ਵੱਖਰਾ ਹੁੰਦਾ ਜੀ। ਉਹ ਅਠਾਨਵੇਂ ਪਰਸੈਂਟ ਸਾਰਾ ਜਿਹੜਾ ਉਹ ਇਹਨਾਂ ਕੰਮਾਂ ਲਈ ਜਾਂਦਾ, ਮੇਰਾ ਸੋਸ਼ਲ ਕੰਮ ਲਈ ਜਾਂਦਾ ਮੇਰੇ ਕੋਲ।
ਯਾਨੀ ਕਿ ਸਿਰਫ ਦੋ ਪਰਸੈਂਟ ਨਾਲ ਘਰ ਦਾ ਗੁਜ਼ਾਰਾ ਹੈ।
ਹਾਂ, ਦੋ ਪਰਸੈਂਟ 'ਚ ਮੇਰੇ ਕੋਲ ਬਚ ਜਾਂਦੇ ਆ।
ਮਤਲਬ ਦੋ ਪਰਸੈਂਟ ਖਰਚ ਨਹੀਂ ਹੁੰਦੇ ਮੇਰੇ ਤੇ ਮੇਰੀ ਫੈਮਿਲੀ ਨੂੰ ਪਾ ਕੇ। ਸੋ ਇਸ ਕਰਕੇ ਜਿਹੜਾ ਨਾ ਜਿਹੜਾ ਅਠਾਨਵੇਂ ਪਰਸੈਂਟ ਜਦੋਂ ਮੇਰਾ ਹੈ ਹੀ ਨਹੀਂ ਉਹ, ਤੇ ਫਿਰ ਮੈਨੂੰ ਵੰਡਣ ਲੱਗਾ ਤਕਲੀਫ ਵੀ ਨਹੀਂ ਹੁੰਦੀ, ਕਿਉਂਕਿ ਜਿਹੜੀ ਚੀਜ਼ ਮੈਂ ਜਿਹੜਾ ਹੈ ਹੀ ਉਹਦਾ, ਬਸ ਗੱਲ ਖਤਮ ਹੋ ਗਈ।
ਹਾਂ, ਕਿਉਂਕਿ ਹੈ ਹੀ ਉਹਦਾ।
ਮੇਰਾ ਜਿਹੜਾ ਰਾਈਟ ਹੈ ਸਿਰਫ ਉਹ ਦੋ ਪਰਸੈਂਟ ਤੇ ਰਾਈਟ ਹੈ ਮੇਰਾ, ਉਹ ਦੋ ਪਰਸੈਂਟ ਮੈਂ ਆਪਣੇ ਕੋਲ ਰੱਖਦਾ ਸੀਗਾ।
ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਵਾਹਿਗੁਰੂ।
ਹੋਰ ਕਿਹੜੇ ਕਿਹੜੇ ਦਿਮਾਗ ਦੇ ਵਿੱਚ ਆ ਰਹੀਆਂ ਨੇ ਗੱਲਾਂ ਕਿ ਜਿੰਨਾ ਚਿਰ ਡਾਕਟਰ ਸਤਿੰਦਰਪਾਲ ਸਿੰਘ ਓਬਰਾਏ ਇਸ ਧਰਤੀ ਦੇ ਉੱਤੇ ਹੈਗਾ, ਮੇਰੇ ਇਹ ਮਨ ਦੇ ਵਿੱਚ ਹੈ ਕਿ ਮੈਂ ਕੁਝ ਕਰਨਾ ਚਾਹੁੰਦਾ।
ਦੇਖੋ, ਤਿੰਨ ਚਾਰ ਪ੍ਰੋਜੈਕਟ ਸੀ
ਵਿੱਦਿਆ ਦਾ ਲੰਗਰ ਲਾਤਾ, ਸਿਹਤ ਦਾ ਲੰਗਰ ਤੁਸੀਂ ਲਾਤਾ, ਪੈਨਸ਼ਨਾਂ ਦਾ ਲੰਗਰ ਲਾਤਾ, ਦੁਨੀਆ ਦਾ ਕੋਈ ਦੁਖੀ ਬੰਦਾ ਤੁਹਾਡੇ ਸਾਹਮਣੇ ਤੁਰਿਆ ਜਾਂਦਾ ਹੋਵੇ, ਆਪਣੀ ਗੱਡੀ 'ਚ ਬਿਠਾ ਕੇ ਤੁਸੀਂ ਛੱਡਣ ਚਲੇ ਜਾਂਦੇ ਆ।
ਘਰ। ਹਾਂ, ਨਹੀਂ ਚਲੋ ਇਹ ਸਾਰੇ ਠੀਕ ਸੀ। ਮੇਰੇ ਤਿੰਨ ਪ੍ਰੋਜੈਕਟ ਜਿਹੜੇ ਮੇਰੇ ਨਾਲ ਸੀਗੇ ਕਿ ਮੈਂ ਇਹ ਜਿਹੜੇ ਪ੍ਰੋਜੈਕਟ ਕਰਨੇ ਕਰਨੇ ਆ, ਤੇ ਜਿਨ੍ਹਾਂ ਚਲੋ ਹੁਣ ਸੁਪਨੇ ਸਾਡੇ ਸਾਕਾਰ ਹੋ ਰਹੇ ਨੇ ਜੀ, ਜਿੱਦਾਂ ਆਹ ਤੁਹਾਡਾ ਯੂਨੀਵਰਸਿਟੀ ਦਾ ਹੋ ਗਿਆ।
ਜੀ।
ਹੁਣ ਇਹਦੇ ਨਾਲ ਨਾਲ ਇੱਕ ਹੋਰ ਸੀ ਜਿਹੜਾ ਕਿ ਸਪੈਸ਼ਲ ਨੀਡਸ ਜਿਹੜੇ ਬੱਚੇ ਆ ਨਾ ਜੀ, ਉਹਨਾਂ ਵਾਸਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੋਈ ਹੈ, ਜਿਨ੍ਹਾਂ 'ਚ ਐਮ ਆਰ ਬੱਚੇ ਨੇ, ਡੈਫ ਐਂਡ ਡਮ ਬੱਚੇ ਹੈ, ਬਲਾਈਂਡ ਬੱਚੇ ਨੇ, ਹੈਂਡੀਕੈਪਡ ਹੈ, ਔਟਿਜ਼ਮ ਹੋ ਗਿਆ।
ਹੂੰ ਹੂੰ ਜੀ ਜੀ।
ਸੋ ਇਹਨਾਂ ਦੀ ਵੀ ਅਸੀਂ ਸੋਚਿਆ ਸੀ ਕਿ ਯੂਨੀਵਰਸਿਟੀ ਕਰਨੀ ਹੈ, ਲੇਕਿਨ ਹੁਣ ਇਹ ਮੌਕਾ ਮਿਲ ਗਿਆ। ਹੁਣ ਇਹ ਯੂਨੀਵਰਸਿਟੀ ਜਿੱਥੇ ਜਗ੍ਹਾ ਖਰੀਦੀ ਹੈ, ਇਸ ਯੂਨੀਵਰਸਿਟੀ ਦੇ ਨਾਲ ਨਾਲ ਸਾਡੇ ਉਹ ਵੀ ਜਿਹੜੀ ਹੈ ਉਹ ਵੀ ਯੂਨੀਵਰਸਿਟੀ ਸਾਡੀ ਨਾਲ ਇਹਦੇ ਆ ਜਾਏਗੀ ਜੀ।
ਡਾਕਟਰ ਸਾਹਿਬ, ਦਿਲ ਤਾਂ ਕਰਦਾ ਕਿ ਮਨੁੱਖਤਾ ਦੇ ਭਲੇ ਦੀਆਂ ਗੱਲਾਂ ਖੁੱਲ੍ਹ ਕੇ ਤੁਹਾਡੇ ਨਾਲ ਹੋਰ ਕਰਾਂ, ਪਰ ਉਮੀਦ ਹੈ ਕਿ ਗੁਰੂ ਸਾਹਿਬ ਤੁਹਾਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ, ਤਾਂ ਜੋ ਮਾਲਕ ਨੇ ਇੱਕ ਫਰਿਸ਼ਤਾ ਜਿਹੜਾ ਇਸ ਧਰਤੀ ਦੇ ਉੱਤੇ ਭੇਜਿਆ, ਜਿਹਦਾ ਨਾਂ ਘਰਦਿਆਂ ਦਾ ਸਤਿੰਦਰਪਾਲ ਸਿੰਘ ਰੱਖਿਆ, ਪਰ ਕੌਮ ਨੇ ਔਰ ਜਿਹੜੇ ਦੁਨੀਆ ਭਰ ਦੇ ਵਿਦਵਾਨ ਨੇ ਉਹਨਾਂ ਨੇ ਤੁਹਾਨੂੰ ਡਾਕਟਰੇਟ ਦੀ ਡਿਗਰੀ ਦਿੱਤੀ। ਈਵਨ then ਕਿ ਮੈਨੂੰ ਇਹ ਮਾਣ ਹੁੰਦਾ ਕਿ ਮੇਰਾ ਖਿਆਲ ਦੁਨੀਆ ਦੇ ਵਿੱਚ ਪਹਿਲਾ ਅੰਬੈਸਡਰ ਹੋਏਗਾ ਜਿਹੜਾ ਕਿਸੇ ਮੁਲਕ ਦਾ, ਕਿਸੇ ਵੇਲੇ ਤੁਹਾਨੂੰ ਉਹ ਵੀ ਤੁਹਾਨੂੰ ਸੇਵਾ ਬਖਸ਼ੀ ਮਾਲਕ ਨੇ। ਸਾਡੀਆਂ ਸ਼ੁਭ ਇੱਛਾਵਾਂ, ਤੁਸੀਂ ਇੱਥੇ ਆਏ ਹੋ, ਸਮਾਂ ਕੱਢਿਆ, ਔਰ ਜਿਹੜੇ ਕੀਤੇ ਕਾਰਜ ਨੇ ਉਹ ਕਾਰਜ ਤੁਹਾਡੇ ਸੁਪਨਾ ਜਿਹੜਾ ਉਹ ਸਾਕਾਰ ਹੋ ਸਕੇ, ਹੋ ਰਹੇ ਨੇ। ਬਾਕੀ ਜਿਹੜੇ ਰਹਿੰਦੇ ਕਾਰਜ ਨੇ, ਮੈਨੂੰ ਉਮੀਦ ਹੈ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਹੋਰ ਇਸ ਸੰਸਥਾ ਨਾਲ ਜੁੜਨਗੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਡਾਟ ਕਾਮ ਦੇ ਉੱਤੇ ਤੁਸੀਂ ਚਲੇ ਜਿਓ, ਇੱਥੇ ਸਾਰੀ ਗੱਲਬਾਤ ਜਿਹੜੀ ਵਿਸਤਾਰ ਦੇ ਵਿੱਚ ਮਿਲੇਗੀ। ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓਬਰਾਏ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ ਹੈ, ਉਮੀਦ ਹੈ ਤੁਸੀਂ ਇਹਨੂੰ ਪਸੰਦ ਕੀਤਾ ਹੋਵੇਗਾ। ਆਪਣੇ ਬੱਚਿਆਂ ਤੱਕ, ਆਪਣੀਆਂ ਪੁਸ਼ਤਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ, ਜਿੰਨੇ ਵੀ ਤੁਹਾਡੇ ਦੋਸਤ ਨੇ ਉਹਨਾਂ ਤੱਕ ਇਹ ਗੱਲਬਾਤ ਪਹੁੰਚਾਉਣ ਦਾ ਯਤਨ ਕਰਨਾ, ਤਾਂ ਸਾਡੇ ਮਨ ਦੇ ਅੰਦਰ ਵੀ ਇਹ ਦਇਆ, ਇਹ ਤਰਸ, ਇਹ ਸੇਵਾ ਭਾਵਨਾ ਆ ਸਕੇ। ਉਮੀਦ ਹੈ ਕਿ ਇਸੇ ਤਰ੍ਹਾਂ ਤੁਸੀਂ ਸੇਵਾ ਦੇ ਵਿੱਚ ਲੱਗੇ ਰਹੋਗੇ। ਮੇਰੇ ਤੋਂ ਬਾਅਦ ਜਿਹੜਾ ਪ੍ਰਾਈਮ ਟਾਈਮ ਹੈ ਉਹ ਛੇ ਵਜੇ ਤੁਹਾਡੇ ਲਈ ਹਾਜ਼ਰ ਹੋਏਗਾ। ਨੌ ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ ਜੀ।